ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵਕਤ ਅਸੀਂ ਅਜਨਾਲੇ ਏਰੀਏ ਦੇ ਵਿੱਚ ਆ, ਜਿਹੜਾ ਤਲਵੰਡੀ ਪਿੰਡ ਦੇ ਨਾਲ ਆ ਜੀ। ਇਸ ਘਰ ਦੇ ਵਿੱਚ ਤੁਸੀਂ ਦੇਖੋ ਕਿੰਨਾ ਪਾਣੀ ਜਿਹੜਾ ਭਰ ਚੁੱਕਿਆ, ਆਲੇ ਦੁਆਲੇ ਸਾਰੇ ਕਿਤੇ ਪਾਣੀ ਆ ਜੀ। ਔਰ ਸਾਡਾ ਇੱਥੇ ਆਉਣ ਦਾ ਮਕਸਦ ਹੈਗਾ ਜੀ, ਇਸ ਘਰ ਦੇ ਵਿੱਚ ਜਿਹੜਾ ਪਰਿਵਾਰ ਆ ਉਹ ਕੋਠੇ ਤੇ ਰਹਿੰਦਾ ਜੀ। ਕੋਠੇ ਤੇ ਰਹਿਣ ਦੇ ਨਾਲ ਸਾਡੀ ਬੇਨਤੀ ਇਹਨਾਂ ਨੂੰ ਇਹ ਸੀਗੀ ਵੀ ਆਪ ਜੀ ਸਾਡੇ ਨਾਲ ਚੱਲੋ ਤੇ ਤੁਹਾਨੂੰ ਬਾਹਰ ਜਿਹੜਾ ਕੋਈ ਕਮਰੇ ਦਾ ਪ੍ਰਬੰਧ ਕੀਤਾ ਜਾਣਾ, ਤੇ ਤੁਸੀਂ ਕਿਉਂਕਿ ਘਰ ਦੇ ਵਿੱਚ ਇੰਨਾ ਪਾਣੀ ਭਰ ਰਿਹਾ, ਤੁਸੀਂ ਦੇਖੋ ਧਰਤੀ ਦੇ ਵਿੱਚ, ਕਿਉਂਕਿ ਉਹਦਾ ਇੰਨਾ ਪਾਣੀ ਜਾਣ ਨਾਲ ਨਿਊਆਂ ਦਬ ਜਾਣਗੀਆਂ, ਜਿਹੜੇ ਇਹ ਪਿੱਲਰ ਨੇ ਇਹਨਾਂ ਨੂੰ ਵੀ ਨੁਕਸਾਨ ਆਊਗਾ, ਘਰ ਡਿੱਗਣ ਦੇ ਵੀ ਚਾਂਸ ਹੋ ਸਕਦੇ ਨੇ। ਉਹ ਦੇਖੋ ਜਿਹੜੀ ਤਰੇੜ ਪੈ ਚੁੱਕੀ ਆ ਪੌੜੀਆਂ ਦੇ ਨੀਚੇ। ਇਹ ਬਾਪੂ ਜੀ ਨੇ ਜੀ ਇੱਥੇ ਦੇ।
ਅੱਛਾ ਅੱਛਾ।
ਉਹ ਕੋਈ ਗੱਲਬਾਤ ਸੀ ਜਦੋਂ ਸੱਤ ਕੁ ਵਜੇ ਆਇਆ ਨੇ ਸ਼ਾਮੀ, ਫੇਰ ਅਸੀਂ ਕੋਠੇ ਨੂੰ ਲੈ ਕੇ ਪਰਿਵਾਰ ਚੜ ਗਏ ਛੇ ਨਾਲ।
ਕਿੰਨੇ ਜੀ ਹੋ ਜੀ ਪਰਿਵਾਰ ਦੇ ਤੁਸੀਂ?
ਅਸੀਂ ਤਿੰਨ ਘਰ ਆ ਜੀ, ਤਿੰਨ ਝੁੱਗੀਆਂ ਜੀ ਇੱਥੇ।
ਅੱਛਾ, ਸਾਰੇ ਹੁਣ ਇੱਥੇ ਫਸੇ ਪਏ ਹੋ।
ਹਾਂਜੀ ਹਾਂਜੀ, ਇੱਥੇ ਅਸੀਂ ਇੱਥੇ ਫਸੇ ਪਏ।
ਬੱਚੇ ਕਿੰਨੇ ਤੁਹਾਡੇ ਜੀ?
ਬੱਚਾ ਇੱਥੇ ਮੈਂ ਇੱਕ ਮੇਰਾ ਛੋਟਾ ਭਰਾ ਮਿੱਥੂ ਤੇ ਇੱਕ ਮੇਰਾ ਬੱਚਾ ਵੱਡਾ, ਉਹਨੂੰ ਵਿਆਹਿਆ ਇੱਥੇ, ਨੂੰਹ ਪੁੱਤਿਆ।
ਹਾਂ। ਅੱਛਾ ਜੀ।
ਹਾਂਜੀ,
ਔਰ
ਔਰ ਘਰ ਦੇ ਹਾਲਾਤ ਤੁਸੀਂ ਦੇਖੋ ਸੰਗਤ ਜੀ, ਅਸੀਂ ਤੁਹਾਨੂੰ ਉੱਪਰ ਵੀ ਦਿਖਾਉਨੇ ਆ ਜੀ ਪਰਿਵਾਰ ਵੀ ਕਿੱਦਾਂ ਦੇ ਹਾਲਾਤਾਂ 'ਚ ਇਹ ਪਰਿਵਾਰ ਰਹਿ ਰਿਹਾ ਜੀ। ਤੁਸੀਂ ਇੱਥੋਂ ਅੰਦਾਜ਼ਾ ਲਾ ਲਿਓ, ਮਤਲਬ ਘਰਾਂ 'ਚ ਬੈਠੇ ਵੀ ਸਾਡੇ ਪੰਜਾਬ ਦੇ ਹਾਲਾਤ ਕੀ ਬਣ ਚੁੱਕੇ ਨੇ ਜੀ। ਆਲੇ ਦੁਆਲੇ ਸਾਰੇ ਕਿਤੇ ਪਾਣੀ ਆ ਜੀ, ਕੱਲਾ ਜਿਹਾ ਘਰ ਆ ਜੀ। ਆ ਦੇਖੋ ਤੁਸੀਂ ਉੱਪਰ ਦੇ ਹਾਲਾਤ ਦੇਖਿਓ ਵੀਰੇ, ਵਾਹਿਗੁਰੂ, ਇੰਨਾ ਚਿੱਕੜ ਜਿਹੜਾ ਭਰ ਚੁੱਕਿਆ।
ਤੇ ਉੱਥੇ ਕਾਹਤੋਂ ਨਹੀਂ ਜਾਂਦੇ?
ਵਾਹਿਗੁਰੂ, ਹਾਂ ਦੇਖੋ ਤੁਸੀਂ
ਉਹ ਬਸ ਇਦਾਂ ਹੀ ਆ।
ਛੱਡਿਆ ਉਹਨੇ ਛੱਡਿਆ ਹੀ ਉੱਥੇ ਚੱਲ ਜਾਂਦੇ ਆ। ਇੱਥੋਂ ਛੱਡ ਕੇ ਲੈ ਕੇ ਜਾਂਦੇ ਆ, ਇੱਥੋਂ ਜਾਣ ਨੂੰ ਤੁਹਾਨੂੰ ਉਦਾਂ ਵੀ ਨਹੀਂ ਜਾ, ਤੁਹਾਨੂੰ ਛੱਡ ਕੇ ਆਉਂਦੇ ਆ।
ਬਿਲਕੁਲ ਬਹੁਤ ਤੰਗੀ ਚ ਨੇ ਮਨਜੋਤ ਵੀਰੇ।
ਜਾਓ, ਮਾਤਾ ਵੀ ਕਹਿਣ ਡਈ, ਉਹ ਨਹੀਂ ਚੰਗਾ ਲੱਗਦਾ, ਮੰਨੀ ਦੀ ਹੁੰਦੀ ਗੱਲ। ਆਪਾਂ ਬੱਚੇ ਵੱਲ ਤਾਂ ਦੇਖੀਏ ਯਾਰ। ਹੈ ਕੀ ਇਹ ਬੇਟਾ ਹੈ?
ਆ ਗੁੜੀਆ।
ਕਿੰਨੇ ਦਿਨ ਦਾ ਜੀ ਬੱਚਾ?
ਅੱਛਾ ਬੇਟਾ ਦੋ ਮਹੀਨੇ ਦਾ, ਦੋ ਮਹੀਨੇ।
ਦੋ ਮਹੀਨੇ ਦਾ ਜੀ। ਉਹ ਦੂਜੇ ਬੱਚੇ ਦੀ ਕਿੰਨੀ ਉਮਰ ਹੈ ਜੀ? ਸਾਲ ਦਾ ਜੀ। ਵੀਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਤਾਂ ਯਾਰ ਇਹਨਾਂ ਨੂੰ ਇਹ ਕਹਿਣਾ ਸੀ ਤਾਂ ਕਹਿੰਦੇ ਪ੍ਰਬੰਧ ਕਰਕੇ ਦਿੰਨੇ ਸਾਰਾ ਘਰ ਤੁਹਾਨੂੰ ਵਧੀਆ ਲੈ ਕੇ ਦਿੰਨੇ।
ਬਾਹਰ ਬਿਲਕੁਲ ਬਿਲਕੁਲ।
ਕਹਿੰਦੇ ਨਹੀਂ, ਉਹ ਘਰ ਸੇਫ ਆ ਜਿੱਥੇ ਉੱਥੇ ਨਾ ਆਪਾਂ ਲੈ ਕੇ ਨਹੀਂ ਆਏ ਜਿੱਥੇ ਘਰ, ਉਹ ਕਹਿੰਦੇ ਸਾਡੇ ਭਲਾ ਛੱਡ ਦੋ ਵੀ ਉੱਥੇ ਆ ਜਾਓ, ਉੱਥੇ ਉਹ ਜਿੱਥੇ ਆਪਾਂ ਚ- ਆ ਜਾ ਕੇ ਆਏ ਆ, ਸਮਾਨ ਦੇ ਕੇ ਆਏ, ਚਾਹ ਪੀਤੀ, ਉਹ ਉਹਨਾਂ ਦਾ ਸੇਫ ਆ, ਵਧੀਆ ਬੰਦੇ ਉਹ।
ਹਾਂਜੀ ਹਾਂਜੀ ਹਾਂਜੀ, ਦਰਸ਼ਨ ਚਾਹ ਵੀ ਖਾਣ, ਬਿਲਕੁਲ ਬਿਲਕੁਲ ਜੀ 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 ਜੀ।
ਤੇ ਆਪਾਂ ਤਾਂ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਇਹ ਕਹਿੰਦੇ ਵੀ ਤੁਸੀਂ ਚਲੋ ਇੱਥੋਂ ਨੇ, ਇਹ ਘਰ ਪੂਰਾ ਪਾਣੀ 'ਚ ਘਿਰਿਆ।
ਨਿਕਲਣ ਉਰੋਂ ਨਾ ਭੈਣੇ, ਜਿੰਨਾ ਨਾ ਜੀ ਪਾਣੀ ਤੁਹਾਡੇ ਘਰ ਚ ਥੱਲੇ ਭਰ ਰਿਹਾ, ਇਹ ਘਰ ਡਿੱਗਣ ਦੇ ਚਾਂਸ ਨੇ ਜੀ, ਕਿਉਂਕਿ ਆਲੇ ਦੁਆਲੇ ਇੰਨਾ ਪਾਣੀ ਥੱਲੇ ਨਿਊ ਦੇ ਵਿੱਚ ਚੱਲ ਗਿਆ, ਤੁਹਾਡੀਆਂ ਕਿਸੇ ਵੇਲੇ ਵੀ ਕੰਧਾਂ ਡਿੱਗ ਸਕਦੀਆਂ ਨੇ। ਭੈਣੇ ਤੁਹਾਨੂੰ ਦੇਖੋ ਸਾਡੀ ਬੇਨਤੀ ਆ, ਤੁਹਾਨੂੰ ਇੱਕ ਮਹੀਨੇ ਲਈ ਕਮਰਾ ਦੋ ਕਿਰਾਏ ਤੇ ਲੈ ਦਿੰਨੇ ਆ, ਜੇ ਉੱਥੇ ਜਾਣਾ ਉੱਥੇ ਪਹੁੰਚਾ ਦਿੰਨੇ ਆ ਜੀ, ਤੁਸੀਂ ਸਲਾਹ ਕਰੋ।
ਇਹ ਬੰਦੇ ਹੀ ਵਧੀਆ,
ਆ ਦੇਖੋ ਪਹਿਲਾਂ ਘਰ ਦੇ ਹਾਲਾਤ ਦੇਖੋ ਜੀ, ਕੋਠੇ ਦੇ ਉੱਪਰ ਜਿਹੜੀ ਮਿੱਟੀ ਪਾਈ ਵੀ ਸੀਗੀ ਉਹ ਚਿੱਕੜ ਬਣ ਗਿਆ ਜੀ। ਤੁਸੀਂ ਅੰਦਾਜ਼ਾ ਲਾ ਲਓ ਇੱਕ ਪਰਿਵਾਰ ਕਿਵੇਂ ਰਹਿ ਰਿਹਾ ਅਜਨਾਲੇ ਏਰੀਏ ਦੇ ਵਿੱਚ। ਆ ਦੇਖੋ ਤੁਸੀਂ ਹੁਣ ਜੇਕਰ ਉਰੇ ਮੀਂਹ ਆਉਂਦਾ ਕਿਵੇਂ ਸਮਾਂ ਜਿਹੜਾ ਇਹ ਪਰਿਵਾਰ ਬਿਤਾ ਰਿਹਾ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਜਿਹੜਾ ਇਦਾਂ ਦੇ ਪਰਿਵਾਰਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ, ਜਿਹੜੀ ਇਹ ਪ੍ਰੋਬਲਮ ਆ ਛੇਤੀ ਦੂਰ ਹੋਵੇ। ਇੰਨਾ ਚਿੱਕੜ ਆ ਜੀ, ਇੰਨਾ ਚਿੱਕੜ ਆ, ਬੰਦਾ ਕਿਸੇ ਵੇਲੇ ਵੀ ਜਿਹੜਾ ਡਿੱਗ ਸਕਦਾ।
ਆ ਦੇਖੋ ਤੁਸੀਂ, ਵਾਹਿਗੁਰੂ ਵਾਹਿਗੁਰੂ। ਵੱਖ-ਵੱਖ ਥਾਵਾਂ ਤੇ ਪਰਿਵਾਰ ਪੈ ਰਹੇ ਨੇ। ਹੁਣ ਕਰਨ ਵੀ ਕੀ ਜੀ, ਅਸੀਂ ਉਹ ਪਿੱਛੇ ਘਰ 'ਚ ਜਾ ਕੇ ਆਏ, ਰਾਸ਼ਨ ਦੇ ਕੇ ਆਏ, ਉੱਥੇ ਬੇਬੇ ਨੂੰ ਦਵਾਈ ਦਾ ਵਾਅਦਾ ਕਰਕੇ ਆਏ। ਪਿੱਛੇ ਜੇ ਦਵਾਈ ਦਵਾਈ ਆ ਬੇਬੇ ਨੂੰ, ਨਾਲ ਵੀਰ ਹੋਣੀ ਦੀ ਟੀਮ ਆ ਸਾਡੇ ਨਾਲ, ਜਿਹੜਾ ਦੋ ਤਿੰਨ ਸੰਸਥਾਵਾਂ ਇਕੱਠੀਆਂ ਹੋ ਕੇ ਕੰਮ ਕਰ ਰਹੀਆਂ ਨੇ ਜੀ। ਆ ਦੇਖੋ ਤੁਸੀਂ ਘਰ ਦੇ ਵਿੱਚ, ਤੁਹਾਨੂੰ ਅਸੀਂ ਨੀਚੇ ਤੋਂ ਵੀ ਦਿਖਾਏ ਸੀ ਹਾਲਾਤ ਕੀ ਨੇ। ਇਹ ਘਰ ਕਿਸੇ ਵੇਲੇ ਵੀ ਡਿੱਗ ਸਕਦਾ, ਪਰ ਪਰਿਵਾਰ ਮੰਨਣ ਨੂੰ ਤਿਆਰ ਨਹੀਂ ਹੈਗਾ। ਪਰ ਪਰਿਵਾਰ ਮੰਨਣ ਨੂੰ ਬਿਲਕੁਲ ਵੀ ਤਿਆਰ ਨਹੀਂ ਹੈਗਾ ਜੀ। ਪਰਿਵਾਰ ਘਰ ਛੱਡ ਕੇ ਨਹੀਂ ਜਾਣਾ ਚਾਹੁੰਦਾ, ਪਰ ਰਿਸਕ ਬਹੁਤ ਵੱਡਾ ਜੀ, ਕਿਉਂਕਿ ਜੇ ਘਰ ਡਿੱਗਦਾ ਤਾਂ ਸਾਰਾ ਪਰਿਵਾਰ ਦਾ ਨੁਕਸਾਨ ਹੋ ਸਕਦਾ। ਸਾਡੀ ਤਾਂ ਅਰਦਾਸ ਆ ਗੁਰੂ ਮਹਾਰਾਜ ਦੇ ਚਰਨਾਂ 'ਚ, ਮਹਾਰਾਜ ਕਿਰਪਾ ਕਰੋ ਇਹ ਪਾਣੀ ਛੇਤੀ ਜਿਹੜਾ ਪੰਜਾਬ ਦੇ ਵਿੱਚੋਂ ਨਿਕਲ ਜਾਵੇ ਔਰ ਦੁਬਾਰਾ ਤੋਂ ਸਾਡੇ ਜਿਹੜੇ ਇਹ ਜਿਹੜੇ ਪਰਿਵਾਰ ਨੇ ਦੁਬਾਰਾ ਤੋਂ ਜਿਹੜਾ ਇਹਨਾਂ ਦਾ ਵਸੇਵਾ ਵਸੇਵਾ ਹੋ ਸਕੇ, ਦੁਬਾਰਾ ਤੋਂ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਜੀਣ, ਆਪਣਾ ਦਿਹਾੜੀ ਦੱਪਾ ਕਰਕੇ ਆਨੰਦ ਲੈਣ ਜ਼ਿੰਦਗੀ ਦਾ। ਸਾਰੇ ਆਪਾਂ ਰਲ ਮਿਲ ਕੇ ਜਿਹੜਾ ਆਪਣੇ ਆਪਣੇ ਇਲਾਕੇ ਦੇ ਵਿੱਚ ਜ਼ਰੂਰ ਸਪੋਰਟ ਕਰੀਏ। ਜਿੱਥੋਂ ਜਿੱਥੋਂ ਵੀ ਤੁਸੀਂ ਭੈਣ ਭਰਾ ਗਏ ਹੋ, ਚਾਹੇ ਤੁਸੀਂ ਐਨ ਆਰ ਆਈ ਹੋ, ਚਾਹੇ ਕਿਤੇ ਦੇ ਵੀ ਹੋ, ਤੁਸੀਂ ਆਪਣੇ ਆਪਣੇ ਪਿੰਡਾਂ 'ਚ ਜ਼ਰੂਰ ਸਪੋਰਟ ਕਰਨੀ ਹੈ ਜਦੋਂ ਪਾਣੀ ਉਤਰੂਗਾ। ਚਾਹੇ ਤੁਸੀਂ ਇੱਕ ਇੱਕ ਪਰਿਵਾਰ ਨੂੰ ਮਾਇਆ ਦੀ ਸੇਵਾ ਕਰੋ, ਚਾਹੇ ਕੋਈ ਚੀਜ਼ਾਂ ਦੀ ਸੇਵਾ ਕਰੋ, ਚਾਹੇ ਕੋਈ ਮਸ਼ੀਨਰੀ ਲੈ ਕੇ ਦੇਵੋ, ਪਰ ਆਪਾਂ ਆਪਣੇ ਆਪਣੇ ਇਲਾਕੇ 'ਚ ਜ਼ਰੂਰ ਸਪੋਰਟ ਕਰਨੀ ਹੈ ਸਾਰੇ ਭੈਣ ਭਰਾਵਾਂ ਨੇ, ਤਾਂ ਜੋ ਇਹਨਾਂ ਵੀਰਾਂ ਨੂੰ ਜਿਹੜਾ ਜਿਹੜਾ ਕੋਈ ਸਹਾਰਾ ਮਿਲ ਸਕੇ ਜੀ। ਆਓ ਤੁਸੀਂ ਆਹ ਦੇਖੋ ਤੁਸੀਂ ਭੈਣ ਜਿਹੜਾ ਹੁਣ ਬੱਚੇ ਨੂੰ ਲੈ ਕੇ ਆਈ ਹੈ। ਭੈਣੇ ਕੀ ਨਾਮ ਹੈ ਜੀ ਬੱਚੇ ਦਾ? ਹਾਂਜੀ, ਗੁਰਨੀਰ। ਗੁੜੀਆ ਜੀ। ਵਾਹਿਗੁਰੂ ਮੇਰੀ ਧੀ, ਸੱਚੇ ਪਾਤਸ਼ਾਹ ਵਾਹਿਗੁਰੂ ਤੈਨੂੰ ਚੜ੍ਹਦੀ ਕਲਾ 'ਚ ਰੱਖੇ। ਵੀ ਯਾਦ ਰੱਖਿਆ ਕਰੋ ਵੀ ਹੜ੍ਹਾਂ 'ਚ ਹੋਈ ਤੀ ਮੈਂ। ਹਾਂ ਚਲੋ ਦੇਖ ਲਿਓ ਜੀ, ਤੁਹਾਡਾ ਤੁਹਾਡਾ ਬਣਦਾ ਸਲਾਹ ਭੈਣੇ ਦੱਸ ਦਿਓ ਹਨਾ। ਨੰਬਰ ਲਿਖਣਾ, ਨੰਬਰ ਲਿਖੋ ਭੈਣੇ ਮੇਰਾ, ਲਿਖ ਲਓ ਭੈਣੇ, ਲਿਖਣਾ ਲਿਖ ਲਓ, ਮੈਂ ਲਿਖ ਕੇ ਦੇ ਦੇਣਾ ਭੈਣੇ ਨੰਬਰ। ਆ ਜਾਓ ਜੀ, ਕਰ ਲਿਓ ਸਲਾਹ ਭੈਣੇ, ਦੱਸ ਦਿਓ ਤੁਸੀਂ। ਵਾਹਿਗੁਰੂ
ਦੋ ਬੰਦੇ ਰਹਿ ਸਕਦੇ, ਉਹ ਵੀਰ ਜੰਗ ਹੈਗੇ, ਉਹ ਰਹਿ ਸਕਦੇ।
ਵਾਹਿਗੁਰੂ।
ਬਾਕੀ ਤਾਂ ਜਿਹੜਾ ਬੱਚੇ ਖਾਤਰ ਤਾਂ ਸਾਨੂੰ ਜਾਣਾ ਚਾਹੀਦਾ ਨਾ, ਤੇ ਛੋਟੀ ਇੱਕ ਬੱਚੀ ਹੈ ਯਾਰ, ਆਪਾਂ ਕੁਛ ਨਹੀਂ ਹੋਣਾ।
ਜੀ ਇੰਨੇ ਜੀ ਹੈ, ਤਿੰਨ ਘਰ ਇਸ ਝੁੱਗੀ ਦੇ ਵਿੱਚ ਰਹਿ ਰਹੇ ਆ ਬਣਾ ਕੇ।
ਹਾਂ ਬਿਲਕੁਲ ਭਰਾ, ਮੈਂ ਤਾਂ ਭਰਾਵਾ ਜੇ ਨਹੀਂ ਜਾਂਦਾ ਪੈਰੀਂ ਹੱਥ ਲਾਉਣ ਨੂੰ ਤਿਆਰ ਸੀ ਭਰਾਵਾ, ਤੈਨੂੰ ਲੈ ਕੇ ਨਹੀਂ ਜਾਂਦਾ ਸੀ ਦੋ ਤਰ੍ਹਾਂ ਲੈ ਕੇ ਜਾਣਾ, ਪਰ ਆਪਾਂ ਬੱਚੇ ਛੱਡ ਕੇ ਨਹੀਂ ਜਾਣੇ, ਸਾਡਾ ਮਨ ਨਹੀਂ ਮੰਨਦਾ। ਰਾਤ ਨੂੰ ਕੋਈ ਯਾਰ ਇੱਥੇ ਕੁਛ ਹੋ ਜਾਏ ਫਿਰ ਕੀ ਕਰਾਂਗੇ ਤੂੰ ਮੈਨੂੰ ਦੱਸ। ਰਾਤ ਨੂੰ ਨਾ ਕੋਈ ਵੋਟ ਆਉਣੀ ਨਾ ਕੋਈ ਵੋਟ ਆਉਣੀ, ਕਿੱਦਾਂ ਦਾ ਇੱਦਾਂ ਦਾ ਬਿਮਾਰੀ ਤਾਂ ਚੰਗੇ ਭਲੇ ਬੰਦੇ ਨੂੰ ਬਿਮਾਰੀਆਂ ਲੱਗਣ ਡਈਆਂ ਤੇ ਇੱਥੇ ਕਿੱਦਾਂ ਰਹਿਣਾ?
ਨਾਲੇ ਜਿੰਨਾ ਪਾਣੀ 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 ਭਰ ਰਿਹਾ ਮਨਜੋਤ ਵੀਰੇ, ਘਰ ਡਿੱਗਣ ਦੇ ਚਾਂਸ ਨੇ।
ਹਾਂ ਨਹੀਂ ਸਮਝ ਗਏ, ਸਮਝ ਗਏ।
ਪਰਿਵਾਰ ਨੂੰ ਦੇਖੋ ਸਮਝਾ ਕੇ ਜੇ ਸਮਝ।
ਮੈਂ ਕਿਹਾ ਭਰਾਵਾ
ਅੱਛਾ ਚਲੋ ਹਾਂਜੀ, ਬਾਹਲੀ ਜ਼ਿਆਦਾ ਮਿੱਟੀ ਭਰੀ ਪਈ ਹੈ ਵੀਰੇ, ਤਿਲਕਣਾ
ਥੋੜੇ ਤੁਹਾਨੂੰ ਹਾਲਾਤ ਘਰ ਦੇ ਦਿਖਾ ਦਿੰਦੇ ਆ।
ਲੱਗਾ ਤੁਰ
ਉੱਪਰ
ਹੋਇਆ ਪਿਆ।
ਲੱਗਾ ਤੁਰ ਹੁਣ ਤਿਆਰ ਹੁੰਦੇ ਤਿਆਰ
ਸਾਰੀ ਮਿੱਟੀ ਭਰੀ ਹੈ, ਤਰਪਾਲ ਪਾ
ਓਕੇ ਓਕੇ ਬੇਬੇ ਜੀ, ਉਹ ਵੀ ਤੁਹਾਡੇ ਨਾਲ ਅਸੀਂ ਖੜੇ ਆ, ਸਾਡਾ ਨੰਬਰ ਅਸੀਂ ਦੇ ਕੇ ਜਾਵਾਂਗੇ, ਦੁਬਾਰੇ ਵੀ ਤੁਹਾਡੇ ਨਾਲ ਖੜੇ ਆ, ਕੋਈ ਇਹੋ ਜਿਹੀ ਗੱਲ ਕੋਈ ਨਹੀਂ।
ਲੱਗਾ ਤੁਰ।
ਅਸੀਂ ਦੋ ਤਿੰਨ ਸੰਸਥਾਵਾਂ ਜੀ, ਇੱਕ ਹੁਸ਼ਿਆਰਪੁਰ ਤੋਂ ਸੰਸਥਾ, ਅਸੀਂ ਲਚਕਾਣੀ ਤੋਂ ਆਇਆ, ਪਟਿਆਲੇ ਤੋਂ, ਉਹ ਦੂਜੇ ਵੀਰ ਨੇ ਉਰੋਂ ਲੋਕਲ ਨੇ, ਮਤਲਬ ਅਸੀਂ ਤੁਹਾਡੇ ਨਾਲ ਵੀ ਖੜਾਂਗੇ।
ਤੇ ਹੁਣ ਤੱਕ ਜਥੇਬੰਦੀ ਨੇ
ਪਰ ਜਿਹੜਾ ਘਰ ਆ ਨਾ ਜੀ, ਜੇਕਰ ਡਿੱਗਦਾ ਜੀ, ਉਹਦਾ ਨੁਕਸਾਨ ਤੁਹਾਡਾ ਬਹੁਤ ਵੱਡਾ ਹੋਣਾ ਜੀ। ਆਪਾਂ ਵਿਹੜਾ ਵੀ ਦਿਖਾਵਾਂਗੇ ਜਾਣ ਲੱਗੇ, ਦੇਖਿਓ ਕਿਵੇਂ ਪਾਣੀ ਜਿਹੜਾ ਆਲੇ ਦੁਆਲੇ ਦੇ ਹਾਲਾਤ ਦਿਖਾਇਓ ਮਾੜੇ ਜਿਹੇ ਆਲੇ ਦੁਆਲੇ ਦੇ ਵੀਰੇ।
ਖਤਰਾ ਬੈਠਾ
ਸਾਰੇ ਪਾਣੀ ਆ ਜੀ ਆਲੇ ਦੁਆਲੇ ਘਰਾਂ ਦੇ ਵਿੱਚ, ਢਾਣੀਆਂ ਤੇ ਜਿਹੜੇ ਵੀਰ ਬੈਠੇ ਨੇ ਸਾਰੇ ਕੋਈ ਨਾ ਕੋਈ ਮਦਦ ਮੰਗਦੇ ਨੇ। ਅਸੀਂ ਪਿੱਛੇ ਰਾਸ਼ਨ ਦੀ ਸੇਵਾ ਕਰਕੇ ਆਏ, ਫਰੂਟ ਦੇ ਕੇ ਆਏ, ਸੁੱਕਾ ਦੁੱਧ ਦੇ ਕੇ ਆਏ ਆ ਅਤੇ ਦਵਾਈਆਂ ਦੀ ਸੇਵਾ।
ਅਜੇ ਤੱਕ ਤੁਸੀਂ ਪਹੁੰਚੇ?
ਤੁਸੀਂ ਹੈ ਜੀ ਕੋਈ ਤੁਹਾਡੇ ਲਈ ਕੋਈ ਆਇਆ ਹੀ ਨਹੀਂ ਕੋਈ ਜੀ ਮਦਦ?
ਤੁਸੀਂ ਪਹੁੰਚੇ ਤੇ ਕੋਈ ਪਹੁੰਚਿਆ ਨਹੀਂ, ਕੋਈ ਨਹੀਂ।
ਉਹ ਕੀ ਕਾਰਨ ਤੁਹਾਨੂੰ ਕਿਸੇ ਨੇ ਆਵਾਜ਼ ਨਹੀਂ ਮਾਰੀ ਵੀ ਤੁਸੀਂ ਤੁਸੀਂ ਕਿਸੇ ਨੂੰ
ਨਾ, ਸਾਨੂੰ ਕਿਸੇ ਬੁਲਾਇਆ ਹੀ ਨਹੀਂ ਤੇ ਅਸੀਂ ਸਾਡੇ ਕੋਲ ਤਾਂ ਨਾ ਕਿ
ਨਾ ਪਹਿਲਾਂ ਸਮਝਾਇਆ, ਸਮਝਾ ਕੇ
ਤੁਸੀਂ ਮਤਲਬ ਕਿਸੇ ਨੂੰ ਲੰਘਦੇ ਹੋ ਕੋਈ ਬੋਟ ਜਾਂਦੀ ਹੋ, ਕਿਸੇ ਨੂੰ ਹਾਕ ਨਹੀਂ ਮਾਰੀ ਜੀ?
ਇੱਕ ਕੱਲ ਆਈ ਆ।
ਤੁਸੀਂ ਹਾਕ ਮਾਰਨੀ
ਅਸੀਂ ਬੱਚੀ ਨੂੰ ਨਹੀਂ ਸਮਝਾਇਆ
ਹਾਕ ਮਾਰਨੀ ਸੀ ਤੁਸੀਂ ਕਹਿਣਾ ਵੀ ਸਰ।
ਉਹ ਉਹ ਹਾਕ ਮਾਰੀ, ਬਿਸਕੁਟ ਦਾ ਪੈਕਟ ਸੀ, ਥੋੜਾ ਜਿਹਾ ਸੁੱਕਾ ਦੁੱਧ ਸੀ, ਉਹ
ਹਫ਼ਤੇ ਬਾਅਦ ਨਾ
ਅੱਛਾ ਜੀ,
ਦੇ ਗਿਆ, ਦੋ ਚੀਜ਼ਾਂ ਨੂੰ ਬਣਾ
ਓਕੇ।
ਕਿੰਨੇ ਦਿਨ ਤੋਂ ਫਸੇ ਹੋਏ ਆ?
ਹਾਂਜੀ, ਸਾਨੂੰ ਪੁੱਤ ਚ ਪੰਜਵਾਂ ਦਿਨ।
ਪੰਜ ਦਿਨ ਹੋ ਗਏ ਕੋਠੇ ਤੇ ਬੈਠੇ ਨੂੰ ਵੀਰੇ, ਪੰਜ ਪੰਜ ਮਿੰਟ ਕੱਢਣੇ ਔਖੇ ਨੇ। ਤੁਸੀਂ ਸੋਚੋ ਆਪਾਂ ਘਰਾਂ 'ਚ ਬੈਠੇ ਆ, ਚਲੋ ਜੇ ਦੋ ਮਿੰਟ ਗਰਮੀ ਲੱਗਦੀ ਆ ਬੰਦਾ ਜਦੇ ਏਸੀ ਲਾਉਂਦਾ। ਬੰਦਿਆਂ ਦੇ ਬਾਥਰੂਮਾਂ ਦੇ ਵਿੱਚ ਵੀ ਵੀਰੇ ਪੱਖੇ ਲੱਗੇ ਹੋਏ ਨੇ, ਆਪਾਂ ਦੇਖੀਏ
ਪਾਣੀ ਪਾਣੀ ਸਾਨੂੰ ਅਵਾ ਅਵਾ ਘੱਟ ਪਾਣੀ ਸਾਨੂੰ ਚੜਿਆ ਹੈ। ਪਹਿਲੋਂ ਪਾਣੀ ਚੜਿਆ, ਘੰਟੇ ਦੋ ਘੰਟੇ ਵਿੱਚ ਪਾਣੀ ਮਾਰ ਕੀਤੀ ਸਾਡੇ ਕੋਲ ਸੋ।
ਵੀਰੇ ਦੋ ਕੁ ਘੰਟੇ 'ਚ। ਅੱਛਾ ਵੀਰੇ ਮੈਂ ਗੱਲ ਕਰਦਾ ਜੀ, ਸਾਡੇ ਲੋਕਾਂ ਦੇ ਬਾਥਰੂਮਾਂ ਦੇ ਵਿੱਚ ਵੀ ਏਸੀ ਤੇ ਪੱਖੇ ਨੇ, ਤੁਸੀਂ ਇਹਨਾਂ ਵੱਲ ਸੋਚ ਕੇ ਦੇਖੋ, ਸਾਨੂੰ ਸਾਰਿਆਂ ਨੂੰ ਮਦਦ ਕਰਨ ਦੀ ਲੋੜ ਹੈ ਇਹਨਾਂ ਦੀ।
ਆਹ ਮੇਰਾ ਬੇਟਾ ਹੈ, ਆਹ ਮੇਰਾ ਬੇਟਾ, ਉਹਦੀ ਤੇ ਕਣਕ ਵੀ
ਬਾਬਾ ਜੀ, ਕਣਕ
ਠੀਕ ਹੈ
ਮੋਟੀ ਨਹੀਂ ਹੁਣ।
ਵੀ ਅੰਦਰ,
ਹਾਂਜੀ, ਆਹ
ਹਾਂਜੀ।
ਕਣਕ ਵੀ ਅੰਦਰ ਆ ਉਹ।
ਉਹਦੀ ਕਣਕ ਵੀ ਅੰਦਰ ਹੈ, ਅੰਦਰ ਹੀ
ਕਣਕ ਕਿੱਥੇ ਹੈ ਜੀ?
ਹਾਂਜੀ, ਅੰਦਰ ਅੰਦਰ ਆ।
ਰਹੀ, ਡਰਮ ਚ ਗਲ ਗਈ।
ਇਹਦੇ ਉੱਪਰ ਦੇਖਾ, ਦਿਖਾਇਓ ਮੈਨੂੰ,
ਹਾਂਜੀ, ਅੰਦਰ ਅੰਦਰ।
ਹਾਂ, ਅੰਦਰ ਕਣਕ ਗਲ ਗਈ ਇਹਦੇ ਅੰਦਰ ਹੀ।
ਨਹੀਂ ਨਹੀਂ, ਆ ਥੱਲੇ ਆ ਪਾਣੀ ਪਾਣੀ
ਦਿਖਾਇਓ ਕਿੱਥੇ ਕਣਕ। ਅੱਛਾ ਨੀਚੇ ਨੀਚੇ,
ਨੀ ਨੀਚੇ।
ਦੇ।
ਅੱਛਾ ਅੱਛਾ ਠੀਕ ਹੈ ਪੁੱਤ। ਅੱਛਾ ਉਹ ਵੀ ਖਰਾਬ ਹੋ ਗਈ ਪੁੱਤ। ਹਾਂਜੀ ਹਾਂ, ਨਹੀਂ ਡਿੱਗਣ ਡਿੱਗੂਗਾ ਘਰ ਦਾ ਚਾਂਸ। ਦੇਖੋ ਤੁਸੀਂ ਇੰਨੇ ਬੁਲਬੁਲੇ ਉੱਠ ਰਹੇ ਨੇ, ਦੇਖੋ ਸੰਗਤ ਜੀ, ਲਓ ਦੇਖੋ ਤੁਸੀਂ ਘਰ ਜਿਹੜਾ ਕਿਵੇਂ ਪਾਣੀ ਇੰਨਾ ਧਰਤੀ 'ਚ ਵੜ ਰਿਹਾ ਤੇ ਉਹਨੇ ਨੁਕਸਾਨ ਹੀ ਕਰਨਾ ਜੀ, ਇਹਨੇ ਨਿਕਲਣਾ ਤਾਂ ਹੈ ਨਹੀਂ। ਤੁਸੀਂ ਸਾਰੇ ਭੈਣ ਭਰਾ ਸਮਝਦਾਰ ਹੋ ਜੀ। ਇਹ ਕਿਹੜਾ ਪਿੰਡ ਆ ਜੀ?
ਪਿੰਡ ਤਲਵੰਡੀ
ਤਲਵੰਡੀ ਰਾਏ ਰਾਏ ਦਾਦੂ, ਤਲਵੰਡੀ ਰਾਏ ਦਾਦੂ।
ਦਾਦੂ।
ਆਲੇ ਦੁਆਲੇ ਕਿਹੜੇ ਕਿਹੜੇ ਪਿੰਡ ਨੇ ਪੁੱਤ?
ਹਾਂਜੀ, ਫੱਤੇਵਾਲ, ਫੱਤੇਵਾਲ, ਲੱਖੂਵਾਲ।
ਫੱਤੇ ਵਾਲੀ, ਲੱਖੂਵਾਲ, ਫੱਤੇ ਵਾਲਾ।
ਹਾਂਜੀ, ਇਧਰ ਚੱਕ ਨੇ ਡੋਗਰਾਂ।
ਓਕੇ ਠੀਕ ਹੈ ਪੁੱਤ, ਠੀਕ ਠੀਕ ਹੈ।
ਹਾਂਜੀ, ਇਧਰ ਪਿੰਡੀਆਂ ਸੈਦਾਂ ਆ।
ਤੂੰ ਕੰਮ ਕੀ ਕਰਦਾ ਪੁੱਤ?
ਹਾਂਜੀ, ਅਸੀਂ ਵਿਹਲੇ ਹੀ ਬਾਬਾ ਜੀ।
ਉਹ ਬੇਲਾ ਨਹੀਂ ਰਹਿਣਾ ਹੈਗਾ ਪੁੱਤ, ਕਮਾਲ ਦੀ। ਤੂੰ ਕੰਮ ਕਰਦਾ ਪੁੱਤ? ਉਹ ਨਾ ਯਾਰ ਪੁੱਤ, ਹੈ ਦਿਹਾੜੀ ਦੱਪਾ। ਠੀਕ ਹੈ ਵੀਰੇ, ਠੀਕ ਹੈ ਠੀਕ ਹੈ, ਚਲੋ ਹਾਂਜੀ ਨਹੀਂ ਠੀਕ ਹੈ, ਗੁਰੂ ਸਾਹਿਬ ਤੁਹਾਨੂੰ ਤਾਕਤ ਦੇਣ।
ਪੈਲੀ ਬੰਨੇ ਦਾ ਬਣਾਇਆ ਨਹੀਂ ਆ ਮੁੱਲ, ਹੋਰ ਜਗ੍ਹਾ ਲੈ ਕੇ ਬਣਾਈ ਇਹਨੇ।
ਪਰ ਵੀਰੇ ਵੀਰੇ ਦੀ ਸਲਾਹ ਬਹੁਤ ਵਧੀਆ, ਤੁਸੀਂ ਘਰ ਨੂੰ ਆਓ, ਤੁਸੀਂ ਤੁਹਾਡੇ ਨਾਲ ਸਪੋਰਟ ਕਰਦੇ ਆ, ਤੁਹਾਨੂੰ ਕਮਰਾ ਕੁਮਰਾ ਲੈ ਲੈਣੇ ਕਿਤੇ, ਉਹਦਾ ਰੈਂਟ ਭਰ ਦਿੰਦੇ ਆ।
ਹਾਂਜੀ ਹਾਂਜੀ, ਮੈਨੂੰ ਬਹੁਤ ਜ਼ਿਆਦਾ ਕੱਲ ਦੇ ਕਹਿਣ ਦੇ ਕਿ ਤੂੰ ਲੈ ਜਾਓ ਵੀ ਲੈ ਕੇ ਜਾਣਾ।
ਆਜੋ ਆਜੋ ਵੀਰੇ, ਕੱਢੋ ਬੱਚੇ ਵੀਰੇ, ਆਜੋ। ਹਾਂਜੀ ਵੀਰੇ ਤਿਆਰ ਨਹੀਂ ਜਾਣ ਨੂੰ ਜੀ? ਚਲੋ ਸ਼ੁਕਰ ਆ ਕੋਈ ਤਾਂ ਮਿਹਨਤ ਪੱਲੇ।
ਮਿੰਟ ਵਾਲੀ ਗੱਲ ਤੇ ਹੱਥ।
ਉਹ ਰਹਿਣ ਦੇ ਯਾਰ ਭਰਾਵਾ, ਮੈਂ ਤੇਰੇ ਮੂਹਰੇ ਹੱਥ ਲਾਉਣਾ ਪੈਰੀ।
ਹਾਂਜੀ
ਨਹੀਂ ਬਾਬਾ ਜੀ, ਬਾਬਾ ਜੀ ਕੋਈ ਨਾ, ਜੇ ਲੋੜ ਪਈ ਦੀ ਕੋਈ ਨਹੀਂ, ਚਲੇ ਜਾਵਾਂ।
ਓਏ ਇੱਥੇ ਕਿੱਦਾਂ ਤੂੰ ਰਹਿਣ ਡਿਆ, ਤੇਰੇ ਮੈਂ ਪੈਰੀਂ ਹੱਥ ਲਾਉਣਾ
ਪਾਣੀ ਥੋੜਾ ਪਿਆ, ਉਹ ਦੇਖੋ ਸਹੀ।
ਨੰਬਰ ਦੇਣਾ ਕੱਲ ਨੂੰ ਫੇਰ ਕਿਹੜਾ ਮਾਰ ਲਾਂਗੇ।
ਦਾ ਯਾਰ ਕਿਤੇ ਯਾਰ ਨਾ, ਮੈਂ ਤੇਰੇ ਪੈਰੀਂ ਹੱਥ ਲਾ ਦਈਏ ਤੇਰੇ ਭਰਾਵਾ।
ਨਹੀਂ ਨਹੀਂ ਬਾਬਾ ਜੀ, ਨਹੀਂ ਨਹੀਂ ਨਹੀਂ
ਤੇ ਫਿਰ ਤੂੰ ਤੂੰ ਮਿਹਨਤ ਨਹੀਂ, ਮੈਂ ਤੇਰੇ ਮੂਹਰੇ ਮਿਹਨਤ ਕਰਦਾ, ਤੇਰੇ ਮੂਹਰੇ ਮਿਹਨਤ ਕਰਦਾ ਯਾਰ। ਤੂੰ ਇਹ ਸਮਝ ਯਾਰ, ਕਿੱਦਾਂ ਕਰੂੰਗਾ ਯਾਰ, ਤੂੰ ਤੂੰ ਸਮਝਿਆ ਕਰ ਯਾਰ। ਐਂ ਲਾ ਦਈਏ ਪੈਰੀਂ ਹੱਥ ਲਵਾਉਣ ਵਾਲਾ ਤੇ ਫਿਰ ਤੂੰ ਤੂੰ ਸਮਝ ਤਾਂ ਲੈ ਯਾਰ, ਮਾੜਾ ਮੋਟਾ ਵੀ ਤੂੰ ਸਮਝ ਸਕਦਾ ਯਾਰ।
ਨਹੀਂ ਨਹੀਂ ਬਾਬਾ ਜੀ, ਨਹੀਂ ਨਹੀਂ।
ਆਪਾਂ ਮਾੜੀ ਮੋਟੀ ਤਾਂ ਸਮਝ ਯਾਰ, ਇਦਾਂ ਨਾ ਨਾ ਕਰ ਯਾਰ।
ਨਹੀਂ ਚਲੋ ਕੋਈ ਮਜਬੂਰੀ ਹੋ ਸਕਦੀ ਹੈ ਮਨਜੋਤ ਵੀਰੇ।
ਸਮਝਾਓ ਯਾਰ ਉਹਨੂੰ, ਸਮਝ ਨਹੀਂ ਮਜਬੂਰੀ ਯਾਰ ਇੱਥੇ ਕਾਹਦੀ ਯਾਰ ਮਜਬੂਰੀ ਕਾਹਦੀ?
ਨਹੀਂ ਚਲੋ ਘਰ ਵੀਰੇ ਛੱਡਣਾ।
ਇਹ ਦੇਖ ਅੱਜ ਤਿੰਨ ਦਿਨ ਇਹਦੇ ਹਨੇਰੀ ਨੂੰ ਉੱਠ ਕੇ ਤਰਪਾਲ ਉੱਠ ਕੇ ਗਾਂਹ ਜਾਣਾ, ਇਹ ਕਾਹਦੀ ਮਜਬੂਰੀ ਯਾਰ?
ਹਾਂਜੀ ਜੀ ਵੀਰੇ, ਜੀ ਵੀਰੇ, ਜੀ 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 ਵੀਰੇ, ਬਿਲਕੁਲ ਬਿਲਕੁਲ। ਤੰਗੀ ਤਾਂ ਬਹੁਤ ਆ ਉਰੇ ਵੀਰੇ ਉੱਪਰ ਆ।
ਇੰਨੀ ਤਾਂ ਮਜਬੂਰੀ ਸਮਝਾਓ ਯਾਰ,
ਹਾਂ ਚਲੋ ਜੇ ਮੰਨਦੇ ਨੇ ਤਾਂ ਬਹੁਤ ਵਧੀਆ ਗੱਲ ਹੈ ਜੀ।
ਆ ਕੇ ਲੈ ਕੇ ਜਾਣਾ ਯਾਰ, ਲੈ ਕੇ ਜਾਣਾ ਮਾਤਾ ਮਜਬੂਰ। ਅੱਜ ਹਨੇਰੀ ਆਉਣੀ ਆ, ਤਰਪਾਲ ਉੱਡ ਜਾਣੀ। ਮੈਨੂੰ ਦੱਸ ਦੇ ਤੂੰ ਤੂੰ ਸੇਫ ਜਗ੍ਹਾ ਦੱਸ ਦੇ, ਮੈਂ ਜਿੱਦਾਂ ਕਹੋ ਕਰ। ਹੋਰ ਦੱਸ ਮੈਨੂੰ ਹਾਲ ਦੱਸ।
ਹੈ?
ਪਿੰਡੀ ਜਾਣਾ, ਪਿੰਡੀ ਜਾਣਾ। ਰਿਸ਼ਤੇਦਾਰ ਦੇ ਕਿਹੜੇ ਜਾਣਾ?
ਹਾਂ, ਰਿਸ਼ਤੇਦਾਰ ਨੇ ਜਾਣਾ, ਮੈਂ ਛੱਡ ਕੇ ਆਉਂ, ਗੱਡੀ ਸਪੈਸ਼ਲ ਭੇਜ ਕੇ ਆਉਣਾ। ਹੋਰ ਦੱਸ, ਦੋ ਜਣੇ
ਰਿਸ਼ਤੇਦਾਰ ਨਾਲ ਗੱਲ ਕਰ ਲਓ, ਗੱਲ ਕਰ ਲਓ ਭੈਣੇ, ਗੱਲ ਕਰ ਲਓ।
ਬੱਚੇ ਛੱਡਿਆ, ਚੱਲ ਏਦਾਂ ਕਰ ਲੈ, ਬੱਚੇ ਛੱਡਿਆ, ਤੂੰ ਆ ਜਾ ਭਰਾ। ਬਸ ਬੱਚੇ ਛੱਡਿਆ। ਅਸੀਂ ਯਾਰ ਬੱਚੀ ਕਰਕੇ ਕਹਿਣ ਡਿਆ ਵਾਂ, ਹੋਰ ਯਾਰ ਤੂੰ ਕੋਈ ਨਹੀਂ ਹੈਗਾ, ਤੈਨੂੰ ਅਸੀਂ ਹੋਰ ਨਹੀਂ ਕਿਸੇ ਨੂੰ ਕਹਿੰਦੇ।
ਪਿੰਡੀ ਪਿੰਡੀ ਖਿਲਾ ਦੇਗੀ, ਪਿੰਡੀ ਖਿਲਾ ਦੇਣੇ।
ਹਾਂ, ਘਰ ਬੱਚੀ ਕਰਕੇ ਅਸੀਂ ਨਹੀਂ ਰਹਿਣ ਦੇਣਾ ਯਾਰ ਕੋਈ।
ਹਾਂਜੀ, ਉਹ ਦੇਖੋ ਬੱਚਿਆਂ ਕਰਕੇ ਹੀ ਆ ਜੀ।
ਹਾਂ,
ਭੈਣੇ, ਤੁਹਾਡੇ ਬੱਚੇ ਤੁਹਾਡੇ ਸੇਫ ਨਹੀਂ ਹੈਗੇ ਜੀ ਕੋਠੇ ਤੇ। ਤੁਸੀਂ ਤਾਂ ਚਲੋ ਤੁਸੀਂ ਫੇਰ ਵੀ ਵੱਡੇ ਹੋ, ਝੱਲ ਲਓਗੇ ਕੋਈ ਤੰਗੀ ਪੇਸ਼ੀ, ਬੱਚਿਆਂ ਦਾ ਬਹੁਤ ਔਖਾ।
ਲਿਆ ਮੇਰਾ
ਭੈਣੇ, ਹਾਲੇ ਇਹ ਕਿੰਨੇ ਦਿਨ ਦੀ ਹੈ ਭੈਣੇ ਗੁੜੀਆ? ਦੋ ਮਹੀਨਿਆਂ ਦੀ ਆ ਭੈਣੇ, ਇਹਦਾ ਹਜੇ ਕੁਝ ਵੀ ਨਹੀਂ ਪਤਾ ਹਨਾ ਇਹਨੇ ਧੀ ਨੂੰ ਤਾਂ, ਉਹ ਵੀ ਛੋਟੀ ਆ ਗੁੜੀਆ, ਬੇਟਾ ਬੇਟੀ ਆ।
ਵਿਚਾਰੀ ਨਹੀਂ ਯਾਰ, ਉਹ ਆਪਾਂ ਉਹਦੀ ਉਹਦੀ ਨਾ ਨਾ ਜਾਨ ਨਾਲ ਖੇਡੀ ਅਸੀਂ, ਉਹਨੂੰ ਕੀ ਪਤਾ ਵਿਚਾਰੀ ਨੂੰ।
ਹਾਂਜੀ, ਚਲੋ ਪਰਿਵਾਰ ਹਜੇ।
ਰਾਤ ਮੀਂਹ ਜ਼ਿਆਦਾ ਦੱਸਿਆ ਪਿਆ ਕਿ ਯਾਰ ਹਨੇਰੀ ਮੀਂਹ ਆ, ਮੀਂਹ ਯਾਰ ਰਾਤ ਸਾਰੀ ਉੱਪਰ ਮੀਂਹ ਪੈਣਾ।
ਹਾਂਜੀ ਸੰਗਤ ਜੀ, ਪਰਿਵਾਰ ਜਿਹੜਾ ਹਾਲੇ ਤੱਕ ਮੰਨਣ ਨੂੰ ਤਿਆਰ ਨਹੀਂ ਹੈਗਾ ਜੀ। ਵੀਰੇ ਨੇ ਗੱਲ ਕੀਤੀ ਆ ਪਰ ਉਹ ਤਿਆਰ ਨਹੀਂ ਹੈਗੇ, ਘਰ ਛੱਡਣਾ ਬਹੁਤ ਔਖਾ। ਤੁਸੀਂ ਵੀ ਸਾਰੇ ਭੈਣ ਭਰਾ ਕੋਈ ਵਿਦੇਸ਼ਾਂ 'ਚ ਗਏ, ਕੋਈ ਯੂਪੀ 'ਚ ਰਹਿ ਰਿਹਾ, ਕੋਈ ਐਮਪੀ 'ਚ ਰਹਿ ਰਿਹਾ, ਪਰ ਘਰ ਛੱਡਣਾ ਬੜਾ ਔਖਾ। ਇਹ ਗੱਲ ਠੀਕ ਆ, ਪਰ ਅੱਜ ਰਿਸਕ ਦੇ ਵਿੱਚ ਨਹੀਂ ਸਮਝਾਇਆ ਜਾ ਰਿਹਾ। ਅੱਗੇ ਗੁਰੂ ਸਾਹਿਬ ਕਿਰਪਾ ਕਰਨਗੇ ਹਰ ਪੱਖ ਤੋਂ ਜਿਹੜੀ ਇਹਨਾਂ ਦੀ ਅਸੀਂ ਸਾਰੇ ਰਲ ਕੇ ਭੈਣ ਭਰਾ ਮਦਦ ਕਰਨ ਨੂੰ ਤਿਆਰ ਹਾਂ ਜੀ। ਗੁਰੂ ਸਾਹਿਬ ਕਿਰਪਾ ਕਰਨ ਜਿਹੜਾ ਸੇਫ ਜਗ੍ਹਾ ਤੇ ਪਹੁੰਚ ਜਾਣ, ਕਿਉਂਕਿ ਕੀ ਪਤਾ ਉੱਪਰੋਂ ਕਿੰਨੀ ਕੁ ਬਾਰਿਸ਼ ਪੈ ਜਾਵੇ ਜਾਂ ਕਿੰਨਾ ਕੁ ਪਾਣੀ ਜਿਹੜਾ ਚੜ ਜਾਵੇ, ਇਹਦਾ ਹੁਣ ਆਪਾਂ ਨੂੰ ਅੰਦਾਜ਼ਾ ਹੀ ਕੋਈ ਨਹੀਂ ਹੈਗਾ ਹਨਾ। ਤੇ ਇੱਕ ਪਰਿਵਾਰ ਇੱਥੇ ਹੀ ਖੜਾ, ਉਹ ਬੇਬੇ ਨੇ ਦੱਸਿਆ, ਕਹਿੰਦੇ ਇੱਕ ਦਿਨ ਬਿਸਕੁਟ ਤੇ ਕੋਈ ਸੁੱਕਾ ਦੁੱਧ ਦੇ ਕੇ ਗਿਆ ਵੀ ਉਸ ਤੋਂ ਇਲਾਵਾ ਕੋਈ ਮਦਦ ਨਹੀਂ ਕਰਨ ਆਇਆ, ਕਿਉਂਕਿ ਕਿਤੇ ਨਾ ਕਿਤੇ ਮਦਦ ਕਰਨ ਲਈ ਟੀਮਾਂ ਬਹੁਤ ਨੇ ਪਰ ਕਈ ਵਾਰੀ ਨਿਗਾਹ ਨਹੀਂ ਜਾਂਦੀ, ਹੋ ਸਕਦਾ ਪਰਿਵਾਰ ਨੇ ਆਵਾਜ਼ ਨਾ ਮਾਰੀ ਹੋਵੇ। ਮਤਲਬ ਇਸ ਕਰਕੇ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਸਿੱਖਿਆ ਲੈ ਲੈਣੀ ਚਾਹੀਦੀ ਆ। ਇਦਾਂ ਦੇ ਪਰਿਵਾਰਾਂ ਨਾਲ ਸਿੱਧਾ ਖੜਨਾ ਜੀ ਆਪ ਜੀ ਨੇ, ਕਿਸੇ ਨਾਲ ਸੰਪਰਕ ਨਹੀਂ ਕਰਨਾ, ਇਦਾਂ ਦੇ ਪਰਿਵਾਰਾਂ ਨਾਲ ਸੰਪਰਕ ਕਰਨਾ ਕਿ ਸਰਚ ਕਰਕੇ ਵੀ ਭਾਈ ਕਿਹੜੇ ਪਿੰਡ 'ਚ ਕਿੱਦਾਂ ਦੇ ਪਰਿਵਾਰਾਂ ਨੂੰ ਲੋੜ ਹੈ ਜੀ।
ਕਮਰਾ ਘਰ
ਧੰਨਵਾਦ ਜੀ, ਅਸੀਂ ਉਦੋਂ ਤੱਕ ਦੇਖਦੇ ਹਾਂ ਕੋਸ਼ਿਸ਼ ਕਰਕੇ ਜੀ ਜਿਹੜਾ ਜੇਕਰ ਮੰਨਦੇ ਨੇ। ਹਾਂਜੀ ਸੰਗਤ ਜੀ, ਤੇ ਹੁਣ ਭੈਣੇ ਤਿਆਰ ਹੋ ਤੁਸੀਂ ਜਾਣ ਲਈ ਜੀ? ਆਜੋ ਭੈਣੇ, ਆਜੋ ਆਜੋ।
ਕਿਹਨੇ ਕਿਹਨੇ ਜਾਣਾ?
ਹਾਂਜੀ ਵੀਰੇ ਤਿਆਰ ਹੋ? ਆਜੋ। ਕਿੱਥੇ ਜਾਓਗੇ ਵੀਰੇ ਤੁਸੀਂ ਫਿਰ, ਕਿੱਥੇ ਛੱਡ ਕੇ?
ਆਪਣੇ ਮੈਂ ਸਹੁਰੇ ਜੱਗੀਵਾਲ।
ਸਹੁਰੇ ਜੱਗੀ ਵਾਲ, ਕਿੰਨੀ ਕੁ ਦੂਰ ਆ ਉਰੋਂ?
ਇੱਥੋਂ ਹੈ ਕੋਈ ਦੋ ਦੋ ਢਾਈ ਕਿਲੋਮੀਟਰ।
ਆਜੋ ਫਿਰ ਮਾਤਾ ਜੀ ਚੱਲੀਏ। ਦੇਖੋ ਤੁਸੀਂ ਉੱਥੇ ਸੇ।
ਨਹੀਂ ਬੇਟਾ, ਬੇਟਾ ਮੇਰੇ ਕੋਲ ਮੈਂ ਸਿਆਣੀ ਹਾਂ, ਮੈਂ ਤੇਰੀ ਨੇ ਦੋ ਬੰਦਿਆਂ ਕੋਲ ਮੈਂ ਫੁਲਕਾ ਮੜ ਜੰਗਾ ਨੂੰ ਪਕਾ ਦਿਆਂਗੀ ਬੰਦੇ ਮੈਂ।
ਹਾਂਜੀ, ਓਹੋ, ਵੀ ਬੱਚਿਆਂ ਨੂੰ ਕੱਢ ਲਈਏ ਅਸੀਂ।
ਹਾਂ ਬੱਚਾ,
ਹਾਂ ਠੀਕ ਹੈ, ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਵੀ ਜਾਣਾ ਚਲੋ ਫਿਰ ਮਾਤਾ ਜੀ।
ਬੱਚਾ ਬਾਬਾ ਜੀ ਤੁਸੀਂ ਸਿਆਣੇ ਹੋ, ਫਿਰ ਸਿਆਣੇ ਕਦਾ ਜੀ ਤੇ ਚਾਹੀਦਾ ਇੱਕ ਜੀ ਦਾ ਚਾਹੀਦਾ ਚੜੇਗਾ ਝੋਨਾ ਲਾਉਣ।
ਹਾਂਜੀ ਹੈ ਜੀ, ਘਰੇ ਚਾਹੀਦਾ ਜੀ।
ਸਾਡੀ ਚੋਰੀ ਬਹੁਤ ਹੋਈ ਸੀ, ਸਾਡੇ ਤਾਂ ਮੋਟਰਾਂ ਵੀ ਨੇ ਡਰੈਗਨ ਪਾ ਬੋਰ ਆਣ ਕੇ ਨਾ ਬੋਰ ਚ ਪਾਣੀ ਪਾ ਗਿਆ ਰੇਤਾ, ਸਾਡੇ ਬੋਰ ਵੀ ਨੇ ਚੱਲੇ ਦੋ ਨਾ ਕਮਾ ਤੇ ਪੈਲੀ ਸਾਡੀ ਮਰਲਾ ਹੈ।
ਹਾਂਜੀ ਜੀ, ਅੱਛਾ ਜੀ, ਅੱਛਾ ਜੀ, ਵਾਹਿਗੁਰੂ, ਅੱਛਾ ਜੀ,
ਕਮਾਈ ਕਰ ਕਰਕੇ ਘਰ ਬੋਏ ਬਣਾਏ ਨੇ ਤੇ ਸਰਪੰਚ ਨੇ ਸਾਨੂੰ ਦਿੱਤਾ ਸੀ ਥਾਂ ਚਾਰ ਪੰਜ ਲੱਖ ਸਾਢੇ ਚਾਰ ਲੱਖ ਦਾ, ਤੇ ਤਾਂ ਤੇ ਸਾਨੂੰ ਉਹਨੇ ਮੁੜ ਕੇ ਸਾਡੀ ਆਵਾਜ਼ ਵੀ ਨਹੀਂ ਪੁੱਛੀ।
ਜੀ ਜੀ,
ਆ ਤੇ ਸਾਡਾ ਘਰ ਥਾਂ ਕਹਿੰਦੇ ਆ।
ਹਾਂਜੀ,
ਬਾਬਾ ਜੀ, ਪਿੰਡ ਦੇ ਸਰਪੰਚ ਜਿਹੜੇ ਨੇ ਵੋਟਾਂ ਲੈਣ ਆਏ ਜਾਂਦੇ ਤੇ ਅੱਗੋਂ ਪਿੱਛੋਂ ਬਾਤ ਨਹੀਂ ਪੁੱਛਦੇ।
ਓਕੇ ਪੁੱਤ, ਤੁਸੀਂ ਮਤਲਬ ਫੋਨ ਨਹੀਂ ਕੀਤਾ ਉਹਨਾਂ ਨੂੰ ਵੀ ਸਾਡੀ ਮਦਦ ਕਰ ਦਿਓ?
ਹਾਂਜੀ ਬਾਬਾ ਜੀ ਨੂੰ ਆਪ ਨੂੰ ਨਹੀਂ ਹੈਗਾ ਤੇ ਸਾਨੂੰ ਫੋਨ ਕਾਤੋਂ ਕਰਿਆ ਬਾਬਾ ਬਹੁਤਾ
ਅਸੀਂ ਨੀ ਗੁੱਸੇ ਅਸੀਂ ਨੀ ਗੁੱਸੇ ਨਾਲ ਅਸੀਂ ਕਿਹਾ ਵੀ ਗਾਂਹ ਤੇ ਵੋਟ ਲੈਣਾ ਆਉਂਦੇ ਗਾਂਹ
ਬਿਲਕੁਲ, ਹਾਂਜੀ,
ਜਾਪਾਂਗੇ,
ਦੱਸਾਂਗੇ ਅੱਜ ਹੈ।
ਬਿਲਕੁਲ ਸਹੀ ਗੱਲ ਹੈ।
ਜਿਹਨੂੰ ਆਪ ਨੂੰ ਨਹੀਂ ਹੈਗਾ।
ਹਾਂ ਹਾਂਜੀ ਹਾਂ,
ਬੱਚੇ ਦਾ ਗੁੱਸਾ ਜਾਇਜ਼ ਆ ਜੀ। ਜਿਹੜਾ ਸਾਡੀ ਭੈਣ ਤਿਆਰ ਹੋ ਗਈ ਜੀ ਬੱਚੇ ਨੂੰ ਲਿਜਾਣ ਲਈ ਜੀ। ਕਿੱਥੇ ਆ ਬੱਚਾ, ਕਿੱਥੇ ਆ ਜੀ?
ਇੱਕ ਬੱਚਾ ਫੜਾਇਆ ਨੇ
ਅੱਛਾ ਠੀਕ ਆ, ਠੀਕ ਆ ਭੈਣੇ, ਚਲੋ ਆਜੋ ਭੈਣੇ,
ਉਹ ਲੜ ਕਿਆ ਚਲਾ ਜੇ ਮੈਂ।
ਹਾਂਜੀ, ਅਸੀਂ ਚੱਲੇ ਲੀੜੇ ਮੈਂ ਵੀ ਕਿੱਥੇ ਪਾਏ।
ਆਜੋ ਜੀ।
ਹਾਂਜੀ ਸੰਗਤ ਜੀ, ਤੇ ਹੁਣ ਜਿਹੜਾ ਬੱਚਾ ਵੀਰੇ ਦੇ ਕੋਲੇ ਆ ਜੀ, ਬੱਚੇ ਲਈ ਪਰਿਵਾਰ ਮੰਨ ਗਿਆ ਵੀ ਅਸੀਂ ਬੱਚਿਆਂ ਨੂੰ ਲੈ ਕੇ ਜਿਹੜਾ ਬਾਹਰ ਚੱਲਦੇ ਆ, ਤੇ ਇੱਕ ਦੋ ਪਰਿਵਾਰਕ ਵੱਡੇ ਮੈਂਬਰ ਨੇ ਜਿਹੜੇ ਉਹ ਘਰ 'ਚ ਰਹਿਣਗੇ, ਕਿਉਂਕਿ ਘਰ ਛੱਡਣਾ ਬੜਾ ਔਖਾ। ਕਹਿੰਦੇ ਚੋਰੀ ਦਾ, ਚਲੋ ਕਿਤੇ ਨਾ ਕਿਤੇ ਚੋਰੀ ਹੋਣ ਨੂੰ ਹੈਗਾ ਤਾਂ ਕੁਛ ਨਹੀਂ, ਪਰ ਪਰਿਵਾਰ ਨੂੰ ਲੱਗਦਾ ਹੁੰਦਾ ਵੀ ਸਾਡੇ ਘਰ ਦਾ ਕੋਈ ਹੋਰ ਚੀਜ਼ ਨਾ ਇਦਾਂ ਦੀ ਹੋ ਜਾਵੇ।
ਨਹੀਂ, ਅੱਗੇ ਬਾਬਾ ਜੀ ਬੜੀ
ਤੇ ਭੈਣ ਹੁਣੀ ਸਾਰੇ ਤਿਆਰ ਹੋਏ ਨੇ। ਇਹ ਦੋ ਮਹੀਨੇ ਦੀ ਗੁੜੀ ਆ ਜੀ, ਜਿਨ੍ਹਾਂ ਨੂੰ ਹੁਣ ਜਿਹੜਾ ਰੈਸਕਿਊ ਕਰਕੇ ਬਾਹਰ ਲਿਜਾਇਆ ਜਾ ਰਿਹਾ ਤੇ ਵਿਸ਼ਵਾਸ ਦਵਾਇਆ ਗਿਆ ਵੀ ਤੁਹਾਨੂੰ ਕਮਰਾ ਲੈ ਕੇ ਦਿੱਤਾ ਜਾਊਗਾ। ਪਰ ਇਹਨਾਂ ਨੇ ਕਿਹਾ ਪਰਿਵਾਰ ਨੇ ਵੀ ਸਾਨੂੰ ਸਾਡੇ ਸਹੁਰਿਆਂ ਦੇ ਘਰੇ ਛੱਡ ਦਿਓ। ਇੱਥੇ ਪਿੱਛੇ ਜੇ ਪਿੰਡ ਦੱਸਿਆ ਜੀ, ਸਹੁਰਿਆਂ ਦਾ ਪਿੰਡ ਕਿਹੜਾ ਜੀ?
ਜੱਗੀਵਾਲ, ਜੱਗੀਵਾਲ।
ਜੱਗੀਵਾਲ। ਉੱਥੇ ਜਿਹੜਾ ਸੇਫ ਪਹੁੰਚਾਇਆ ਜਾਣਾ ਵੀਰ ਮਨਜੋਤ ਸਿੰਘ ਜੀ ਨੇ ਜੀ। ਤੇ ਦੋ ਥੋੜੀ ਦੋ ਕਿਲੋਮੀਟਰ ਆ ਵੀਰੇ, ਤੇ ਦੋ ਕਿਲੋਮੀਟਰ ਦੀ ਦੂਰੀ ਤੇ ਆ ਜੀ।
ਕਿੱਡੀ ਦੂਰ ਆ ਇੱਥੋਂ?
ਉਸ ਤੋਂ ਅੱਗੇ ਜਿਹੜੀ ਇਹਨਾਂ ਨੂੰ ਅਸੀਂ ਨੰਬਰ ਦੇ ਕੇ ਜਾਵਾਂਗੇ ਜੀ, ਵੀਰੇ ਦਾ ਵੀ ਨੰਬਰ, ਮੇਰਾ ਵੀ ਨੰਬਰ ਦਵਾਂਗੇ ਜੀ, ਕਿਉਂਕਿ ਜੇਕਰ ਫੇਰ ਕੋਈ ਲੋੜ ਪੈਂਦੀ ਆ ਉਦਾਂ ਦੀ ਮਦਦ ਇਹਨਾਂ ਤੱਕ ਜ਼ਰੂਰ ਪਹੁੰਚਾਈ ਜਾਊਗੀ ਜੀ, ਜਿੰਨੇ ਕੁ ਜੋਗੇ ਅਸੀਂ ਹੈਗੇ ਆ ਜੀ। ਗੁਰੂ ਸਾਹਿਬ ਕਿਰਪਾ ਕਰਨ। ਤੇ ਜਿਹੜਾ ਤੁਸੀਂ ਹਾਲਾਤ ਦੇਖ ਰਹੇ ਹੋ ਆਲੇ ਦੁਆਲੇ, ਇੱਕ ਵਾਰੀ ਜ਼ਰੂਰ ਦਿਖਾ ਦਿਓ ਘਰਾਂ ਦੇ ਹਾਲਾਤ, ਕਿਉਂਕਿ ਸੰਗਤਾਂ ਨੂੰ ਘਰਾਂ ਦੇ ਵਿੱਚ ਪਤਾ ਲੱਗ ਸਕੇ ਵੀ ਆਲੇ ਦੁਆਲੇ ਦੇ ਹਾਲਾਤ ਕੀ ਨੇ। ਵਾਹ ਜੀ ਵਾਹ। ਅਸਲ ਤਾਂ ਜੀ ਸਾਨੂੰ ਇਸ ਚੀਜ਼ ਨੇ ਬੜਾ ਡਰਾਇਆ, ਕਿਉਂਕਿ ਘਰ ਦੇ ਵਿੱਚ ਜਿਹੜਾ ਇੰਨਾ ਪਾਣੀ ਭਰ ਰਿਹਾ, ਇਹ ਕਿਸੇ ਗੱਲ ਨੂੰ ਇਹ ਨਿਕਲ, ਕਿਉਂਕਿ ਇਹਨੇ ਕਿਹੜਾ ਬਾਹਰ ਨਿਕਲਣਾ, ਇਹਨੇ ਸਾਰਾ ਘਰ ਸਿੱਟ ਲੈਣਾ ਜੀ ਇੱਧਰਲੇ ਪਾਸੇ। ਅਸੀਂ ਤੁਹਾਨੂੰ ਥੱਲੇ ਤੋਂ ਜਾ ਕੇ ਦਿਖਾਉਣੇ ਆ ਜੀ, ਇੱਕ ਮਿੰਟ। ਆ ਦੇਖੋ ਵੋਟਾਂ ਆ ਗਈਆਂ ਜੀ, ਹੁਣ ਪਰਿਵਾਰ ਨੂੰ ਲੈ ਕੇ ਜਾਇਆ ਜਾਊਗਾ ਜੀ। ਵਾਹਿਗੁਰੂ। ਵੀਰੇ ਜਦੋਂ ਤੁਸੀਂ ਉਤਰੋਗੇ ਤਿਲਕਣਾ ਬਹੁਤ ਹੈ, ਧਿਆਨ ਰੱਖਿਓ, ਹੱਥ ਪਾ ਲਿਓ ਮੁੰਡੇ ਨੂੰ, ਠੀਕ ਹੈ ਜੀ। ਤਿਲਕਣਾ ਬਹੁਤ ਜ਼ਿਆਦਾ ਆ, ਧਿਆਨ ਰੱਖਿਓ ਬੱਚਾ।
ਸੀਟ ਖਾਲੀ ਕਰ ਸਾਬੀ ਪਿਛਲੀ
ਵਾਹਿਗੁਰੂ। ਔਰ ਆਹ ਦੇਖੋ ਤੁਸੀਂ ਜੀ, ਲਓ
ਸੀਟ ਪਿੱਛੇ ਦਾ ਸਭ।
ਬਾਪੂ ਜੀ, ਉਰੇ ਵਿਹੜਾ ਕਿੰਨਾ ਕੁ ਡੂੰਘਾ ਜੀ?
ਹਾਂਜੀ, ਇੱਥੇ ਹੈ ਚਾਰ ਚਾਰ ਫੁੱਟ।
ਚਾਰ ਚਾਰ ਫੁੱਟ ਡੂੰਘਾ ਵਿਹੜਾ ਜੀ। ਮਾੜਾ ਦੇਖਿਓ ਅੰਦਰ ਨੂੰ।
ਹਾਂਜੀ,
ਆਹ ਉਰੇ ਇੰਨਾ ਪਾਣੀ ਕਾਹਤੋਂ ਜਾ ਰਿਹਾ ਥੱਲੇ?
ਇਹ ਪਤਾ ਨਹੀਂ ਕੀ ਕਾਰਨ, ਰੱਬ ਦੀ ਕੋਈ ਮਰਜ਼ੀ ਹੈ ਜੀ।
ਬਾਬਾ ਜੀ, ਪਿੰਡਰਾਂ ਲਾਗੇ ਵੀ ਪੋਲ ਪੈ ਗਈ, ਪੋਲ ਪੈ ਗਈ ਆ ਸਾਰੇ।
ਹਾਂਜੀ, ਹੋਲ ਪੈ ਗਿਆ ਪੁੱਤ, ਫਿਰ ਤਾਂ ਹੀ ਤਾਂ ਤੁਹਾਨੂੰ ਕਿਹਾ ਵੀ ਤੁਸੀਂ ਉੱਪਰੋਂ ਥੱਲੇ ਉਤਰੋ।
ਬਾਈ, ਪਿੰਡ ਚੋਂ ਕਿਸੇ ਨੇ ਨੀ ਕਿਹਾ ਵੀ ਡੰਗਰ ਸਾਡੇ ਪਿੰਡ ਲੈ ਆਇਓ।
ਹਾਂਜੀ,
ਪਿੰਡ 'ਚ ਨੀ ਕਿਸੇ ਨੇ ਕਿਹਾ ਵੀ ਡੰਗਰ ਲੈ ਆਇਓ।
ਡੰਗਰ ਕਿੱਥੇ ਨੇ ਤੁਹਾਡੇ?
ਹਾਂਜੀ, ਆ ਚਾਚੇ ਦੀ ਕੋਠੀ ਤੇ ਆ।
ਅੱਛਾ, ਮਦਦ ਲਈ ਕਿਹਾ ਨਹੀਂ ਕਿਸੇ ਨੇ?
ਨਹੀਂ ਨਹੀਂ।
ਚਲ ਕੋਈ ਨਾ ਪੁੱਤ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਨੂੰ ਭੇਜਤਾ।
ਹਾਂਜੀ
ਦੇਖ ਕਿੰਨੇ ਭਰਾ ਆਏ ਨੇ ਤੁਹਾਡੇ, ਦੇਖ ਲੈ ਤਿੰਨ ਕਿਸ਼ਤੀਆਂ ਨੇ, ਤਿੰਨ ਗੱਡੀਆਂ ਆਈਆਂ ਨੇ, ਤੂੰ ਹਿਸਾਬ ਲਾ ਲੈ ਪੁੱਤ।
ਹਾਂਜੀ ਹਾਂਜੀ
ਠੀਕ ਨੀ? ਅਸੀਂ ਤੇਰੇ ਨਾਲ ਸੌ ਪਰਸੈਂਟ ਤੇਰੇ ਨਾਲ ਖੜੇ ਆ ਪੁੱਤ, ਤੇਰੇ ਨਾਲ ਵਾਅਦਾ ਸਾਡਾ।
ਹਾਂਜੀ
ਬਾਅਦ ਚੋਂ ਵੀ ਖੜੇ ਆ। ਮੇਰਾ ਨੰਬਰ ਨੋਟ ਕਰ ਲਿਓ, ਵੀਰੇ ਦਾ ਨੰਬਰ ਨੋਟ ਕਰ ਲਈ, ਅਸੀਂ ਦੋਨੇ ਭਰਾ ਸਕੇ ਭਰਾ ਵੀਰੇ। ਠੀਕ ਹੈ ਵੀਰੇ।
ਹਾਂਜੀ ਹਾਂਜੀ।
ਅਸਲ ਇਹਨਾਂ ਕਰਕੇ ਸੀ ਇਹਨਾਂ ਨੂੰ ਜਿਹੜਾ ਬੇਨਤੀ। ਨੰਬਰ ਲਿਖ ਪੁੱਤ, ਲੈ ਲੈ ਲਿਖ ਲਿਖ, ਖੜ ਜਾ ਮੈਂ ਦਿੰਦਾ। ਲੈ ਪੁੱਤ ਮੇਰਾ ਨੰਬਰ ਆ, ਸੇਵ ਕਰ ਲੈ, ਪਾਲ ਸਿੰਘ ਦੇ ਨਾਮ ਤੇ, ਪਾਲ ਖਰੋੜ, ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਜੀ। ਵਾਹਿਗੁਰੂ। ਬਾਪੂ ਜੀ ਮਾੜਾ ਜਿਹਾ ਹੋਇਓ ਇੱਧਰ ਨੂੰ ਜੀ, ਮਾੜਾ ਜਿਹਾ ਹੋ ਜਾਓ ਜੀ। ਹਾਂਜੀ ਮੈਨੂੰ ਪਤਾ ਹੀ ਪਤਾ। ਬਾਪੂ ਜੀ ਤੁਹਾਡਾ ਕੀ ਨਾਮ ਕੀ ਹੈ ਜੀ?
ਮੇਰਾ ਨਾਮ ਮੁੱਖਾ ਹੈ।
ਹੈ ਜੀ ਮੁੱਖ।
ਮੇਰਾ ਨਾਮ ਮੁੱਖਾ ਹੈ।
ਬਾਪੂ ਜੀ ਤੁਸੀਂ ਇੰਨੇ ਦਿਨ ਦੇ ਕੋਠੇ ਤੋਂ ਕਿਉਂ ਨਹੀਂ ਉਤਰੇ? ਘਰ ਦੇ ਦਾ ਹਾਲਾਤ ਦੇਖੋ ਕੀ ਆ ਜੀ, ਜੇ ਘਰ ਡਿੱਗ ਜਾਂਦਾ ਜੀ।
ਡਰਦੇ ਨਹੀਂ ਜੇ ਉਤਰੇ, ਡਰਦੇ ਨਹੀਂ ਜੇ।
ਡਰਦੇ ਨਹੀਂ ਉਤਰੇ। ਕੋਈ ਲੈਣ ਨਹੀਂ ਆਇਆ ਤੁਹਾਨੂੰ ਜੀ?
ਨਹੀਂ, ਕੋਈ ਨਹੀਂ ਲੈਣਾ।
ਓਕੇ ਵੀਰੇ, ਮੰਨ ਗਿਆ ਪਰਿਵਾਰ ਜਾਣ ਲਈ।
ਹਾਂਜੀ।
ਵੀਰ ਉਹਨਾਂ ਨੇ ਸਾਰਿਆਂ ਨੇ ਸਮਝਾਇਆ ਰਲ ਮਿਲ ਕੇ।
ਤੇ ਬਾਪੂ ਜੀ, ਤੇ ਹੁਣ ਤੁਸੀਂ ਘਰੇ ਰਹੋਗੇ ਫਿਰ?
ਹਾਂਜੀ, ਇੱਥੇ ਹੀ।
ਉਹ ਬੇਬੇ ਜੀ ਕਹਿੰਦੇ ਮੈਂ ਘਰ ਸਾਂਭੂਗੀ, ਮਤਲਬ ਘਰ 'ਚ ਸਾਂਭਣ ਨੂੰ ਇਦਾਂ ਦੀ ਤਾਂ ਕੋਈ ਗੱਲ ਹੈ ਨਹੀਂ, ਉਰੋਂ ਚੋਰੀ ਤਾਂ ਕੋਈ ਚੀਜ਼ ਹੋ ਨਹੀਂ ਸਕਦੀ। ਅੰਦਰ ਕੋਈ ਚੀਜ਼ਾਂ ਪਈਆਂ ਨੇ ਤੁਹਾਡੀਆਂ?
ਹਾਂਜੀ।
ਕੀ ਚੀਜ਼ਾਂ ਨੇ ਜੀ?
ਇਸ ਤਰ੍ਹਾਂ ਹੀ ਹੈ, ਰੱਬ ਵਗੈਰਾ ਸਮਾਨ ਉਰਲਾ ਪਰਲਾ ਜਿਹੜਾ ਇਹ।
ਓਕੇ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਦੇਖੋ ਤੁਸੀਂ ਹਾਲਾਤ, ਪਸ਼ੂ ਕਿਸੇ ਦੇ ਘਰ ਬੰਨੇ ਨੇ।
ਘਰਾਂ 'ਚ ਤੁਹਾਨੂੰ ਪਤਾ ਸਮਾਨ ਸਾਂਭਿਆ ਨਹੀਂ ਜਾਂਦਾ, ਇੰਨਾ ਸਮਾਨ ਆ।
ਉਹ ਦੇਖੋ ਉਧਰ ਭੈਣ ਉਤਰ ਰਹੀ ਹੈ, ਪੈਰ ਧੋ ਰਹੀ ਹੈ ਜੀ, ਟੀਵੀ ਕੰਧ ਤੇ ਰੱਖ ਰੱਖਿਆ ਜੀ।
ਹਾਂਜੀ
ਤੇ ਪਰ ਮੈਨੂੰ ਇਹ ਨਹੀਂ ਸਮਝ ਲੱਗ ਰਹੀ ਵੀ ਇੰਨਾ ਪਾਣੀ ਥੱਲੇ ਜਾ ਕਿੱਥੇ ਰਿਹਾ। ਜਿਵੇਂ ਵੱਡੀਆਂ ਮੋਟਰਾਂ ਚੱਲਦੀਆਂ ਹੁੰਦੀਆਂ ਨੇ ਨਾ ਜੀ, ਉਹ ਮੋਟਰਾਂ ਵਾਂਗੂ ਪਾਣੀ ਸਾਨੂੰ ਆਵਾਜ਼ ਆ ਰਹੀ ਹੈ ਜੀ, ਇੰਨਾ ਪਾਣੀ ਥੱਲੇ ਜਾ ਰਿਹਾ। ਕਿਉਂ ਵੀਰੇ?
ਮੋਟਰਾਂ ਵਾਂਗ ਆਵਾਜ਼ ਆ ਰਹੀ।
ਇੱਕ ਪਾਲੀ ਤਾਂ ਜੀ ਅਸੀਂ ਸੋਚ ਗਏ ਤੇ ਵੀ ਚਲੋ ਜੇ ਨਹੀਂ ਮੰਨਦਾ ਪਰਿਵਾਰ, ਪਰ ਸਾਰੇ ਵੀਰ ਕਹਿੰਦੇ ਵੀ ਪਰ ਲੈ ਕੇ ਜਾਣਾ, ਬੱਚਿਆਂ ਦਾ ਕੀ ਕਸੂਰ ਆ, ਵੀ ਬੱਚਿਆਂ ਨੂੰ ਤਾਂ ਜ਼ਰੂਰ ਕੱਢਿਆ ਜਾਵੇ। ਚਲੋ ਵੱਡਾ ਬੰਦਾ ਤਾਂ ਜੇ ਕੋਈ ਪ੍ਰੋਬਲਮ ਆਉਂਦੀ ਹੈ ਇੱਧਰ ਉੱਧਰ ਤਿਰ ਕੇ ਵੀ ਜਾ ਸਕਦਾ, ਪੂਰਾ ਭਰਾ ਕੰਧ ਕੋਲੇ ਵੀ ਖੜ ਸਕਦਾ, ਬੱਚਾ ਕਿੱਥੇ ਖੜੂਗਾ ਜੀ?
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ, ਬੱਚਾ ਕਿਤੇ।
ਤੁਸੀਂ ਦੇਖਿਆ, ਤੁਹਾਨੂੰ ਤੁਹਾਡੇ ਯਾਦ ਹੋਊਗਾ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਪਟਿਆਲੇ ਤੋਂ ਇੱਕ ਛੋਟੇ ਛੋਟੇ ਬੱਚੇ ਕੱਢੇ ਸੀ ਏਦਾਂ ਹੀ ਗੋਦੀ 'ਚ, ਉੱਥੇ ਵੀ ਇਹੀ ਚੀਜ਼ਾਂ ਸਾਨੂੰ ਮਹਿਸੂਸ ਹੁੰਦੀਆਂ ਸੀ। ਤੇ ਅੱਜ ਵੀ ਇੱਥੇ ਆ ਕੇ ਅਸੀਂ ਕਈ ਮੈਂਬਰਾਂ ਜੀ, ਅਸੀਂ ਹੈਗੇ ਘੱਟੋ ਘੱਟ ਦਸ ਪੰਦਰਾਂ ਮੈਂਬਰ। ਗੁਰੂ ਸਾਹਿਬ ਕਿਰਪਾ ਕਰਨ, ਸੇਵਾ ਲੈਂਦੇ ਰਹਿਣ ਤੇ ਜਿਹੜਾ ਪੰਜਾਬ ਦੇ ਵਿੱਚ ਇਹ ਪ੍ਰੋਬਲਮ ਆਈ ਹੈ ਜਿਹੜੀ, ਸੱਚੇ ਪਾਤਸ਼ਾਹ ਵਾਹਿਗੁਰੂ ਦੂਰ ਕਰ ਦੇਣ, ਇਹ ਮੁੜ ਵਸੇਬਾ ਹੋਵੇ ਘਰਾਂ 'ਚ, ਇਦਾਂ ਦੀਆਂ ਰੌਣਕਾਂ ਹੋਣ, ਆਪਣੀ ਜ਼ਿੰਦਗੀ ਜੀਣ। ਕੋਈ ਦਿਹਾੜੀ ਕਰ ਰਿਹਾ, ਕੋਈ ਨੌਕਰੀ ਜਾ ਰਿਹਾ, ਕੋਈ ਫਸਲ ਵੱਢ ਰਿਹਾ। ਦੇਖੋ ਜਿਹੜੀ ਫਸਲ ਦੇ ਪੈਸੇ ਹੁੰਦੇ ਨੇ ਜਾਂ ਕਿਸੇ ਦੀ ਇਨਕਮ ਕੋਈ ਵੀ ਆਉਂਦੀ ਆ, ਹਰੇਕ ਇਨਸਾਨ ਦੇ ਮਨ 'ਚ ਹੁੰਦਾ ਮੈਂ ਕਿਸ ਧੀ ਦਾ ਵਿਆਹ ਕਰੂੰਗਾ, ਜਾਂ ਮੈਂ ਆਹ ਕਰਜ਼ਾ ਤਾਰੂੰਗਾ, ਆੜ੍ਹਤੀਏ ਦੇ ਪੈਸੇ ਦਊਂਗਾ, ਜਾਂ ਮੈਂ ਟੀਵੀ ਲਊਂਗਾ, ਜਾਂ ਮੈਂ ਮੰਮੀ ਲਈ ਕੋਈ ਕੱਪੜੇ ਲਊਂਗਾ। ਪਰ ਜਦੋਂ ਉਹ ਆਸਾਂ ਤੇ ਪਾਣੀ ਫਿਰਦਾ ਤੇ ਇਨਸਾਨ ਕਿਤੇ ਨਾ ਕਿਤੇ ਡਿਪਰੈਸ਼ਨ ਦੇ ਵਿੱਚ ਜ਼ਰੂਰ ਜਾਂਦਾ ਵੀ ਸਾਡਾ ਘਰ ਵੀ ਬਰਬਾਦ ਹੋ ਗਿਆ, ਸਾਡੀਆਂ ਫਸਲਾਂ ਵੀ ਚੱਲ ਗਈਆਂ ਤੇ ਉਸ ਤੋਂ ਬਾਅਦ ਅਸੀਂ ਖੜੇ ਵੀ ਨਹੀਂ ਹੋ ਸਕਦੇ। ਇਹਨਾਂ ਪਰਿਵਾਰਾਂ ਨੇ ਕਈ ਕਈ ਸਾਲ ਖੜੇ ਨਹੀਂ ਹੋ ਸਕਣਾ। ਸਾਨੂੰ ਸਾਰੇ ਭੈਣ ਭਰਾਵਾਂ ਨੂੰ ਮਦਦ ਕਰਨ ਦੀ ਲੋੜ ਹੈ। ਅਸੀਂ ਆਪ ਜੀ ਨੂੰ ਲਿਸਟਾਂ ਦਵਾਂਗੇ ਇਦਾਂ ਦੇ ਪਰਿਵਾਰਾਂ ਦੀਆਂ, ਤੁਸੀਂ ਸਿੱਧਾ ਇਦਾਂ ਦੇ ਪਰਿਵਾਰਾਂ ਦੀਆਂ ਮਦਦ ਕਰਿਓ ਜੀ, ਕੋਈ ਵੀ ਜਿੱਦਾਂ ਦੀ ਹਾਲਾਤ ਬਣਦੇ ਨੇ ਜੀ।
ਔਰ ਇਹ ਸਭ ਤੋਂ ਵੱਡੀ ਤਸਵੀਰ ਮੈਂ ਹੜ੍ਹਾਂ ਦੀ ਕਹਿ ਸਕਦਾ, ਸਿਰਫ ਦੋ ਮਹੀਨੇ ਦੀ ਇਹ ਛੋਟੀ ਜਿੰਦ ਜਾਨ ਅੱਜ ਸਿੰਘਾਂ ਦੇ ਵੱਲੋਂ ਰੈਸਕਿਊ ਕੀਤੀ ਗਈ ਹੈ ਇਸ ਬੱਚੇ ਨੂੰ। ਔਰ ਬੇਹੱਦ ਭਾਵੁਕ ਔਰ ਤਸਵੀਰਾਂ ਨੇ।
ਆਜੋ ਆਜੋ ਅੱਗੇ ਆਜੋ, ਆਜੋ ਬੈਠੋ ਵੀਰੇ, ਬੈਠੋ। ਆ ਫੜੀ ਸਮਾਨ, ਫੜੀ ਵੀਰੇ,
ਪਰਿਵਾਰ ਜਿਹੜਾ ਉਹ ਪਿਛਲੇ ਛੇ ਸੱਤ ਦਿਨਾਂ ਤੋਂ ਪਾਣੀ ਦੇ ਵਿੱਚ ਫਸਿਆ ਹੋਇਆ ਸੀ।
ਛੱਡ ਦੇ ਵੀਰੇ, ਛੱਡ ਦੇ, ਛੱਡ ਦੇ।
ਆਲੇ ਦੁਆਲੇ ਤੁਸੀਂ ਤਸਵੀਰ ਦੇਖ ਰਹੇ
ਆ ਫੜੀ ਵੀਰੇ ਸਮਾਨ,
ਭੈਣੇ ਤਰਪਾਲ ਲਿਆਂਦੇ ਭਲਾ?
ਹੋ ਤੇ ਬਾਬਾ ਦੀਪ ਸਿੰਘ ਸੇਵਾ ਦਲ ਦੀ
ਤਰਪਾਲ ਲਿਆਂਦਾ?
ਇੱਥੇ ਰੱਖ ਲਓ ਵੀਰੇ। ਪੁੱਤ ਆ ਲੱਗਿਆ, ਆ ਫੜ ਲੈ,
ਇਸ ਛੋਟੀ ਬੱਚੀ ਨੂੰ ਰੈਸਕਿਊ ਕਰ ਲਿਆ ਗਿਆ।
ਆ ਫੜ ਪੁੱਤ ਸਮਾਨ, ਪਿੱਛੇ ਰੱਖ ਲੈ ਪੁੱਤ, ਸੁੱਕੇ 'ਚ ਰੱਖੀ ਚੰਗਾ ਪੁੱਤ।
ਆ ਫੜਾ ਦੇ।
ਸਿੰਦਰਾ ਰੱਖੀ ਸੀ ਡਬਲ।
ਆ ਬੈਠੋ ਵੀਰੇ, ਤੁਸੀਂ ਬੈਠੋ। ਹੈ ਜੀ ਗੁੜੀਆ ਨੂੰ ਲੈ ਕੇ ਜਾਣਾ, ਬੈਠੋ ਫੇਰ ਫੜਿਓ ਗੁੜੀਆ ਜੀ।
ਹਾਂਜੀ,
ਨਹੀਂ ਕੋਈ, ਉਹ ਤੁਸੀਂ ਬਿਠਾਓ ਪਹਿਲਾਂ ਇੱਕ ਜਾਣਾ ਜੀ, ਉਹਨੂੰ ਗੁੜੀਆ ਫੜਾਵਾਂਗੇ ਫਿਰ।
ਆ ਬਾਤਾ ਤੇ ਫਤਿਆਲ ਤੇ ਫਤਿਆਲ ਤੱਕ ਆਏ, ਫਿਰ ਮੈਂ ਵੀ ਆ ਗਿਆ ਨਾਲ ਹੀ।
ਇੱਥੇ ਬੈਠ ਇੱਥੇ, ਤੈਨੂੰ ਤੇ ਬਹਿ ਜਾ, ਤੈਨੂੰ ਫੜਾਉਂਦੇ ਨੇ।
ਬਹਿ ਜਾ ਪੁੱਤ, ਬਹਿ ਜਾ, ਬਹਿ ਜਾ ਪੁੱਤ, ਬਹਿ ਜਾ। ਤੂੰ ਫੜ ਲੇਗਾ ਗੁੜੀਆ ਨੂੰ?
ਆਹ ਤੇ ਕੋਈ ਨਹੀਂ, ਫਤਿਆਲ ਤੱਕ ਉਹਨੂੰ ਕੱਲ ਸਹੀ ਮੋਟਰਸਾਈਕਲ
ਚਲੋ ਤੇਰੀ ਠੀਕ ਹੈ।
ਫੜ ਲਾ, ਦੋ ਮਿੰਟ ਫੜ ਲਾ ਬਾਈ।
ਸੁੱਤੀ ਪਈ ਆ। ਦੇਖਿਓ ਦੇਖਿਓ,
ਵੀਰੇ ਆ ਫੜ ਗੁੜੀਆ ਤੇ ਬਹਿ ਕੇ ਨਾ।
ਠੀਕ ਹੈ, ਠੀਕ ਹੈ, ਮੈਂ ਫਤਿਆਲ ਤੱਕ ਤਾਂ ਆਓਗੇ ਕਿ ਨਹੀਂ?
ਆਓ ਜੀ ਅੱਗੇ ਆਓ, ਆਓ ਜੀ ਅੱਗੇ ਆਓ, ਥੋੜਾ ਤੁਸੀਂ ਪਿੱਛੇ ਹੋ ਜਾਓ।
ਆਹੋ, ਉੱਥੇ ਉੱਥੇ ਹੀ ਗਏ।
ਬਾਈ ਉਧਰ ਚੱਲ ਫਤਿਹ ਬਾਈ।
ਅੱਜ ਕੋਈ ਲੀੜਾ ਤੇ ਪਾ ਲੈਣਾ ਸੀ ਯਾਰ।
ਵੀਰੇ ਤੁਸੀਂ ਦੋਨੇ ਜਣੇ ਉਧਰ।
ਭੈਣੇ ਬੈਠੋ ਜੀ, ਤੂੰ ਪੁੱਤ ਖੜਾ ਹੋ ਜਾ।
ਠੀਕ ਹੈ, ਇੱਥੇ।
ਇਹ ਲਓ ਭੈਣੇ, ਸੰਗਤ ਜੀ, ਇਹ ਪਰਿਵਾਰ ਤੁਸੀਂ ਦੇਖਿਆ ਸਾਰਾ। ਤੇ ਵੀਡੀਓ ਦਾ ਮਕਸਦ ਇਹੀ ਆ ਵੀ ਆਪ ਜੀ ਭੈਣ ਭਰਾ ਅਰਦਾਸਾਂ ਕਰਦੇ ਰਹੋ ਘਰਾਂ 'ਚ, ਤੇ ਸਾਡੇ ਮਕਸਦ ਇਹ ਆ ਵੀ ਤੁਸੀਂ ਇਹਨਾਂ ਪਰਿਵਾਰਾਂ ਦੀ ਸਿੱਧਾ ਬਾਂਹ ਫੜਿਓ। ਅਸੀਂ ਆਪ ਜੀ ਨੂੰ ਪਿੰਡ ਸਾਰੇ ਐਡਰੈਸ ਦੱਸਾਂਗੇ, ਲਿਸਟ ਦਵਾਂਗੇ ਕੁਝ ਇਦਾਂ ਦੇ ਪਰਿਵਾਰਾਂ ਦੀ ਜਿਨ੍ਹਾਂ ਨੂੰ ਅਸਲ ਲੋੜ ਹੋਊਗੀ ਜਦੋਂ ਪਾਣੀ ਉਤਰੂਗਾ। ਆਹ ਦੇਖੋ ਤੁਸੀਂ, ਇਹ ਘਰ ਆ ਜੀ, ਪਰ ਤਿੰਨ ਮੈਂਬਰ ਜਿਹੜੇ ਘਰ 'ਚ ਰਹਿ ਪਏ, ਚਾਰ ਮੈਂਬਰ, ਚਾਰ ਜਾਂ ਪੰਜ ਮੈਂਬਰ ਘਰ ਦੇ ਵਿੱਚ ਹੀ ਰਹਿਣਗੇ ਜੀ। ਆਹ ਦੇਖੋ ਕੋਠੇ ਤੇ ਖੜੇ ਨੇ ਜੀ, ਕਿਉਂਕਿ ਘਰ ਦੀ ਰਾਖੀ ਆਪ ਜੀ ਨੂੰ ਪਤਾ ਘਰ ਛੱਡਣਾ ਬੜਾ ਔਖਾ। ਦੇਖੋ ਤੁਸੀਂ ਪਾਣੀ ਕਿੰਨਾ ਜੀ ਆਲੇ ਦੁਆਲੇ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਗੁੜੀਆ ਤੇ ਇਹ ਗੁੜੀਆ ਦੋਨਾਂ ਨੂੰ ਜਿਹੜਾ ਰੈਸਕਿਊ ਕੀਤਾ ਗਿਆ ਜੀ। ਨਾਲ ਵੀਰਾ ਜਿਹੜਾ ਮਨਜੋਤ ਸਿੰਘ ਜੀ ਨੇ ਜੀ, ਤੇ ਨਾਲ ਵੀਰਾ ਪੱਤਰਕਾਰ ਆ ਜੀ, ਨਾਲ ਦੋ ਬੋਟਾਂ ਹੋਰ ਨੇ ਜੀ। ਤੇ ਇਧਰਲੇ ਪਾਸੇ ਇਹਨਾਂ ਦੇ ਸੌਰੀ ਲੈ ਕੇ ਜਾਣਾ ਜੀ, ਸੌਰੀ। ਤੇ ਫੱਤੇਵਾਲ, ਫੱਤੇਵਾਲ ਜੀ, ਫੱਤੇਵਾਲ ਪਿੰਡ ਚੱਲੇ ਆ ਜੀ, ਇਹਨਾਂ ਦੇ ਸਹੁਰੇ ਨੇ ਜੀ। ਭੈਣੇ ਤੁਹਾਡਾ ਪਿੰਡ ਆ ਜੀ ਫੱਤੇਵਾਲ ਜੀ? ਠੀਕ ਆ ਭੈਣੇ। ਤੇ ਦੇਖੋ ਤੁਸੀਂ ਪਰਿਵਾਰ ਜਿੱਥੋਂ ਲੈ ਕੇ ਆਏ ਆ ਜੀ, ਤੁਸੀਂ ਘਰਾਂ 'ਚ ਬੈਠੇ ਅਰਦਾਸ ਕਰਦੇ ਰਹੋ ਅੱਲਾ ਵਾਹਿਗੁਰੂ ਰਾਮ ਜੀ ਦੇ ਚਰਨਾਂ 'ਚ, ਕਿਉਂਕਿ ਅਰਦਾਸਾਂ ਹੀ ਰੰਗ ਲੈ ਕੇ ਆਉਣਗੀਆਂ। ਇੰਨੇ ਨੁਕਸਾਨ ਇਸ ਇਲਾਕੇ ਦਾ ਹੋਇਆ, ਸਾਡੇ ਪੰਜਾਬ ਦਾ ਹੋਇਆ, ਐਡਾ ਵੱਡਾ ਨੁਕਸਾਨ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਮੈਂ ਦੁਬਾਰਾ ਤੋਂ ਫੇਰ ਬੇਨਤੀ ਕਰਦਾ, ਹੜ੍ਹ ਜਦੋਂ ਪਾਣੀ ਉਤਰ ਜੂਗਾ ਉਸ ਤੋਂ ਬਾਅਦ ਇਦਾਂ ਦੇ ਇਲਾਕਿਆਂ ਦੇ ਵਿੱਚ ਸਰਵੇ ਕਰਕੇ ਜਿਹੜੇ ਭੈਣ ਭਰਾ ਸੇਵਾ ਕਰਨਾ ਚਾਹੁੰਦੇ ਨੇ, ਚਾਹੇ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਬੈਠੇ ਹੋ, ਸਰਵੇ ਕਰਕੇ ਪਹਿਲਾਂ ਆਪ ਫੇਰ ਪਰਿਵਾਰਾਂ ਦੀ ਬਾਂਹ ਫੜੀ ਜਾਵੇ। ਕਿਸੇ ਤੇ ਨਿਰਭਰ ਨਹੀਂ ਰਹਿਣਾ ਜੀ, ਕਿਸੇ ਨੂੰ ਮਾਇਆ ਨਹੀਂ ਦੇਣੀ ਜੀ, ਕਿਸੇ ਨੂੰ ਕਿਸੇ ਦੀ ਡਿਊਟੀ ਨਹੀਂ ਲਾਉਣੀ। ਤੁਸੀਂ ਆਪ ਆਉਣਾ ਭੈਣ ਭਰਾਵਾਂ ਨੇ ਇਦਾਂ ਦੇ ਪਿੰਡਾਂ ਦੇ ਵਿੱਚ, ਤੇ ਤੁਸੀਂ ਚਾਹੇ ਇੱਕ ਪਰਿਵਾਰ ਦੀ ਉਹ ਬਾਂਹ ਫੜ ਲਿਓ ਜੀ, ਉਹੀ ਬਹੁਤ ਆ। ਚਾਹੇ ਇੱਕ ਪਰਿਵਾਰ ਨੂੰ ਮੱਝ ਲੈ ਕੇ ਦੇਤੀ, ਚਾਹੇ ਕਿਸੇ ਦਾ ਕਮਰਾ ਪਵਾਤਾ, ਚਾਹੇ ਕਿਸੇ ਦੀ ਦਵਾਈ ਦਵਾਤੀ, ਚਾਹੇ ਕਿਸੇ ਨੂੰ ਰਾਸ਼ਨ ਦਵਾਤਾ, ਮਤਲਬ ਇਦਾਂ ਦੀ ਸਪੋਰਟ ਆਪ ਜੀ ਨੇ ਕਰਨੀ ਆ। ਤੇ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਆ ਦੇਖੋ ਤੁਸੀਂ ਪਾਣੀ ਜਿਹੜਾ ਇਸ ਵਕਤ ਭਰ ਚੁੱਕਿਆ। ਹੁਣ ਜਿਹੜਾ ਇਹਨਾਂ ਨੂੰ ਅਸੀਂ ਇਹਨਾਂ ਦੇ ਲੈ ਕੇ ਚੱਲੇ ਹਾਂ ਟਿਕਾਣੇ ਤੇ, ਸਾਨੂੰ ਖੁਸ਼ੀ ਹੋ ਰਹੀ ਆ ਵੀ ਜਿਹੜਾ ਇਹ ਸੇਫ ਜਗ੍ਹਾ ਤੇ ਚੱਲੇ ਨੇ, ਕਿਉਂਕਿ ਪਹਿਲਾਂ ਬਹੁਤ ਵੱਡੀ ਪ੍ਰੋਬਲਮ ਦੇ ਵਿੱਚ ਸੀਗੇ, ਘਰ ਕਿਸੇ ਵੇਲੇ ਵੀ ਢਹਿ ਸਕਦਾ ਸੀ। ਇਹ ਰੋਡ ਆ ਗਿਆ ਜੀ, ਹੁਣ ਵਿਚਾਲੇ ਅੱਗੇ ਜਾ ਕੇ ਰੋਡ ਦੇ ਉੱਪਰ ਕਿਸ਼ਤੀ ਨਹੀਂ ਚੱਲਦੀ ਤਾਂ ਉੱਥੇ ਕਿਤੇ ਨਾ ਕਿਤੇ ਇਦਾਂ ਦੀ ਪ੍ਰੋਬਲਮ ਆ ਜਾਂਦੀ ਹੈ ਜੀ। ਇਹ ਰੋਡ ਆ ਜੀ ਜਿਹੜਾ ਇਸ ਵੀਰ ਦੇ ਸਹੁਰਿਆਂ ਨੂੰ ਜਾਂਦਾ ਜੀ, ਤੇ ਇਹ ਵੀਰਾ ਅੱਗੇ ਖਿੱਚ ਰਿਹਾ ਜੀ, ਤੇ ਵੀਰਾ ਮਨਜੋਤ ਸਿੰਘ ਵੀਰੇ। ਹਾਂਜੀ, ਇਹ ਦੇਖੋ ਪਰਿਵਾਰ ਨੂੰ ਖੁਸ਼ ਕੀਤਾ ਜਾ ਰਿਹਾ। ਹਾਂਜੀ ਵੀਰੇ, ਚੱਲੇ ਆ ਸਹੁਰਿਆਂ ਦੇ ਪਿੰਡਾਂ? ਲੈ ਜੀ,
ਬਿਓਨ ਕਹਿੰਦਾ ਮੈਂ ਬੋਟ ਤੇ ਗੱਡੀ ਤੇ ਨਹੀਂ ਗਿਆ ਸੀ, ਪਰ ਅੱਜ ਮੈਂ ਚੱਲਾਂ ਸਹੁਰਿਆਂ ਦੇ ਬੋਟ ਤੇ।
ਲੈ ਗੱਡੀ ਤੇਰੀ ਜਾਨ ਨੂੰ ਘਾਟਾ, ਦੇਖ ਤਿੰਨ ਤਾਂ ਤਿੰਨ ਗੱਡੀਆਂ 'ਚ ਨੇ, ਪੰਦਰਾਂ ਬੰਦੇ ਨੇ ਨਾਲ ਤੇਰੇ ਅੱਜ।
ਪੰਦਰਾਂ ਬੰਦੇ ਆ ਤੇਰੇ ਨਾਲ
ਹੈਂ ਉਹ ਐ ਭੈਣੇ?
ਰੋਣ ਲੱਗ ਪਈ ਭੈਣ ਦੇ ਨਾਲ, ਖੁਸ਼ ਹੋ ਗਈ ਬਾਈ।
ਆ ਭੈਣ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਖੁਸ਼ ਕਰ ਰਹੇ ਇਸ ਤਾਂ।